ਨਾ ਤਾਂ ਸਾਡੇ ਕੋਈ ਲੱਕੜ ਆ ਚੁੱਲ੍ਹੇ ਤੇ, ਤੇ ਨਾ ਕੋਈ ਪਾਥੀ ਆ। ਆ ਇੱਕੇ ਦਮ ਹੀ ਇੰਨੀ ਠੰਡ ਹੋ ਗਈ ਤੇ ਸਾਰਾ ਕੁਛ ਹੀ ਮੁੱਕ ਗਿਆ। ਚੱਲ ਤਾਈ ਨੂੰ ਪੁੱਛਦੀ ਆ, ਜੇ ਤਾਂ ਮੁੱਲ ਦੇਣੀਆਂ ਹੋਈਆਂ ਪਾਥੀਆਂ ਤਾਂ ਮੁੱਲ ਦੇ ਦੂਗੀ, ਜੇ ਧਾਰੀਆਂ ਦੇਣੀਆਂ ਹੋਈਆਂ ਤਾਂ ਧਾਰੀਆਂ ਦੇ ਦੂਗੀ। ਜਵਾਬ ਵੀ ਨਾ ਦੇ ਦੇ ਕਿਤੇ। ਚੱਲ ਪੁੱਛ ਕੇ ਤਾਂ ਦੇਖਾਂ। ਤਾਈ, ਤਾਈ ਕਿੱਥੇ ਆ? ਦੀਂਦੀ ਤਾਂ ਹੈ ਨਹੀਂ ਕਿਤੇ। ਤਾਈ, ਉਹ ਖੜੀ ਆ। ਤਾਈ, ਬੋਲ ਤਾਂ ਪੈ, ਮੈਂ ਤਾਂ ਤੈਨੂੰ ਬੋਲ ਮਾਰੀ ਜਾਨੀ ਆ।
ਮੈਨੂੰ ਸੁਣਿਆ ਨਹੀਂ ਭਾਈ, ਮੈਂ ਨਾ ਜਵਾਕ ਨਾਲ ਖੇਡੀ ਜਾਂਦੀ ਸੀ ਸਾਡੇ ਨਾਲ।
ਅੱਛਾ। ਮੈਂ ਤਾਂ ਨਾ ਤਾਈ ਤੇਰੇ ਕੋਲੇ ਕੰਮ ਆਈ ਸੀਗੀ।
ਹਾਂ। ਕੀ ਭਾਈ, ਦੱਸ ਦੇ।
ਮੈਂ ਤਾਂ ਐਂ ਕਹਿੰਦੀ ਸੀਗੀ, ਨਾ ਤਾਂ ਸਾਡੇ ਹੁਣ ਕੋਈ ਲੱਕੜ ਹੈਗੀ ਸੁੱਕੀ, ਨਾ ਪਾਥੀਆਂ ਵੀ ਸਾਰੀਆਂ ਮੁੱਕ ਗਈਆਂ। ਜਾਂ ਤਾਂ ਮੈਨੂੰ ਪਾਥੀਆਂ ਦਾ ਟੋਕਰਾ ਧਾਰਾ ਦੇ ਦੇ, ਤੇ ਜੇ ਮੁੱਲ ਦੇਵੇਂਗੀ ਤਾਂ ਮੁੱਲ ਦੇ ਦੇ।
ਪੁੱਤ, ਧਾਰਾ ਤਾਂ ਜਾ ਸਕਦੀ ਹੈਗੀ ਤੇ ਮੁੱਲ ਨੂੰ ਦੇਖ ਸਾਡੇ ਹੈ ਹੀ ਨਹੀਂ, ਤੈਨੂੰ ਪਤਾ ਸਾਡੇ ਨਾ ਪਾਥੀ ਬਾਹਲੀ ਮੱਚਦੀ ਆ ਰਾਜਵੀਰ, ਤੇ ਨਹੀਂ ਮੈਂ ਤੈਨੂੰ ਤਾਂ ਮੁੱਲ ਹੀ ਦੇ ਦਿੰਦੀ।
ਤਾਈ, ਸੋਡੇ ਜਿੰਨੀਆਂ ਪਾਥੀਆਂ ਕਿਹਦੇ ਆ? ਸਾਰੇ ਪਿੰਡ ਨਾਲ ਵੱਧ ਪਾਥੀਆਂ ਸੋਡੇ ਹੁੰਦੀਆਂ ਨੇ।
ਪਾਥੀਆਂ ਤਾਂ ਪੁੱਤ ਸਾਡੇ ਹੈਗੀਆਂ, ਦੇਖ ਆਹ ਤਾਂ ਹੁਣ ਸਾਡੇ ਗਿੱਲੀਆਂ ਪਈਆਂ ਨੇ, ਗਹਾਰੇ ਨੂੰ ਅਸੀਂ ਪਾੜ ਲਾ ਛੱਡਿਆ। ਫੇਰ ਤੈਨੂੰ ਪਤਾ ਰਾਜਵੀਰ, ਦਾਣਾ ਧਰਦੇ ਪੁੱਤ ਰਿੱਝਣਾ, ਸਾਡੇ ਰੋਜ਼ ਟੋਕਰਾ ਦੋ ਟੋਕਰਾ ਮੱਚ ਜਾਂਦਾ ਹੈਗਾ।
ਦੇਖ ਲੈ ਤਾਈ, ਮੈਂ ਤਾਂ ਤੈਨੂੰ ਨਗਦ ਪੈਸੇ ਦੇ ਦੂੰਗੀ, ਐਂ ਕਾਹਤੋਂ ਕਰਦੀ ਆ ਤੂੰ?
ਪੁੱਤ, ਨਗਦ ਨੂੰ ਕਹਿ ਕੋਈ ਤੂੰ ਪਿੰਡ ਛੱਡ ਕੇ ਤਾਂ ਨਹੀਂ ਜਾਂਦੀ, ਭਾਵੇਂ ਮੈਨੂੰ 2 ਮਹੀਨਿਆਂ ਨੂੰ ਲੈ ਦੇ ਦਿੰਦੀ, ਪੈਸਿਆਂ ਕੰਨੀ ਤਾਂ ਪੁੱਤ ਕੋਈ ਗੱਲ ਨਹੀਂ। ਤੇ ਪਾਥੀਆਂ ਦੀ ਮੈਂ ਤੈਨੂੰ 10 ਪਾ ਦਿੰਨੀ ਆ ਜੇ ਤੂੰ ਮੁੱਲ ਲੈਣੀਆਂ ਨੇ।
ਕੀ ਤੋਂ ਤਾਈ?
ਆਹ ਹਰਪ੍ਰੀਤ ਵੇਚਦੀ ਆ ਭਾਈ ਪਾਥੀਆਂ।
ਅੱਛਾ, ਗਰਲਾਲ ਕੇ?
ਹਾਂ, ਗਰਲਾਲ ਕੇ ਵੇਚਦੇ ਆ ਤੇ ਸਾਡੀ ਕਿੰਨੀ ਮਰਜ਼ੀ ਪਾਥੀ ਲੈ ਲਈ, ਪਾਥੀਆਂ ਵਾਧੂ ਆ ਇਹਨਾਂ ਦੇ।
ਅੱਛਾ ਤਾਈ।
ਹਾਂ।
ਚੱਲ ਫਿਰ ਉਹਨੂੰ ਪੁੱਛ ਲਾਂਗੇ, ਜੇ ਉਹ ਤੋਂ ਮਿਲ ਗਈਆਂ ਤਾਂ ਉਹ ਤੋਂ ਲਿਆਵਾਂਗੇ।
ਫਿਰ ਦੇਖ ਲੈ ਭਾਈ, ਫਿਰ ਤੂੰ ਜਾਂ ਕਿੰਨੀਆਂ ਕੁ ਲੈਣੀਆਂ ਨੇ, ਐਂ ਦੱਸ ਮੈਨੂੰ।
ਮੈਂ ਤਾਂ ਤਾਈ ਜੇ ਰੇਟ ਨਾ ਲਾ ਦੂਗੀ ਫੇਰ ਤਾਂ ਬਾਬਾ ਲੈ ਲੂ, ਮੈਂ ਤਾਂ ਰੇੜੀ ਪਾਥੀਆਂ ਦੀ ਲੈ ਲੂੰ ਫੇਰ ਤਾਂ।
ਪਾਥੀਆਂ ਦਾ ਭਾਈ ਤੈਨੂੰ ਮੈਂ ਰੇਟ ਤਾਂ ਦੱਸ ਦਿੰਨੀ ਆ, ਮੰਗਦੀ ਤਾਂ ਉਹ 5 ਰੁਪਏ ਆ ਪਾਥੀ ਦੇ।
ਪੰਜ ਤਾਂ ਚੱਲ ਤਾਈ ਮੰਗਦੀ ਆ, ਬਾਕੀ ਸਿਰੇ ਪਾਥੀਆਂ ਦੇਖ ਕੇ ਪਤਾ ਲੱਗੂਗਾ। ਜੇ ਪਾਥੀਆਂ ਉਹੀ ਗੱਲ ਹੋਣਗੀਆਂ ਹੀ ਨਾ ਕਿਸੇ ਕੰਮ ਦੀਆਂ, ਫੇਰ ਤਾਂ 5 ਰੁਪਏ ਦਿੱਤਿਆਂ ਦਾ ਕੋਈ ਫਾਇਦਾ ਨਹੀਂ।
ਨਾ ਕਰ ਪਾਥੀ ਦਾ ਨਾ ਹੁੰਦੀ ਆ ਭਾਈ ਇਹਦੀ ਸੋਹਣੀ ਤੇ ਵੀ ਊਂ ਕਰ ਵੀ ਹੁੰਦੀਆਂ ਭਾਈ ਥੋੜੀਆਂ ਜਿਹੀਆਂ ਛੋਟੀਆਂ ਨੇ, ਤੇ ਮੰਗੂਗੀ 5 ਰੁਪਏ, ਤੇ ਜੇ ਕੀ ਆਪਾਂ ਨੂੰ ਵੀ ਰਿਆਤ ਨਾ ਦੇ ਦੇ।
ਅੱਛਾ। ਜੇ ਤਾਈ ਘੱਟ ਰੇਟ ਨਾ ਦੇਤੀਆਂ ਤਾਂ ਬਾਲੀ ਸੋਹਣੀ ਗੱਲ ਆ। ਮੈਂ ਜਾ ਕੇ ਆਵਾਂ ਕੱਲੀ ਕਿ ਮੇਰੇ ਨਾਲ ਚੱਲੇਂਗੀ ਤੂੰ?
ਤੂੰ ਜਾਇਆ ਕੱਲੀ।
ਮੈਂ ਤਾਂ ਕਹਿੰਦੀ ਹਾਂ ਮੇਰੇ ਨਾਲ ਵਗ ਚੱਲ ਮਾੜਾ ਜਿਹਾ।
ਮੈਂ ਚੱਲਾਂ ਨਾਲ ਤੇਰੇ?
ਹਾਂ।
ਦੇਖ ਲੈ ਫੇਰ, ਜੇ ਭਾਈ ਮੈਂ ਚੱਲਣਾ ਤਾਂ ਮੈਂ ਵਗ ਚੱਲਦੀ ਆ। ਮੈਂ ਕਿਹਾ ਕੇਰਾ ਤੂੰ ਕੱਲੀ ਜਾਇਆ, ਫਿਰ ਮਗਰੋਂ ਮੈਂ ਜਾ ਆਉਂਗੀ।
ਚੱਲ ਐਂ ਕਰਦੀ ਆ ਤਾਈ, ਮੈਂ ਕੱਲੀ ਜਾ ਆਉਣੀ ਆ, ਜੇ ਨਾ ਰੇਟ ਬਣਿਆ ਫੇਰ ਤੈਨੂੰ ਲੈ ਕੇ ਜਾਊਂਗੀ ਨਾਲ।
ਚੰਗਾ ਫੇਰ ਜਾ ਤੂੰ ਜਾਇਆ।
ਠੀਕ ਆ, ਚੰਗਾ ਤਾਈ, ਆ ਬਾਹਰ ਲੰਘ ਜਾ।
ਹਾਂ, ਲੰਘ ਜਾ ਭਾਈ, ਲੰਘ ਜਾ। ਲੈ ਆਂਹਦੀ ਤੂੰ ਦੇ ਦੇ ਤਾਈ, ਸਾਡੇ ਤਾਂ ਇੰਨੀਆਂ ਪਾਥੀਆਂ ਮੱਚਦੀਆਂ ਸਹੁਰੀਏ, ਮੈਂ ਤੈਨੂੰ ਕਿੱਥੋਂ ਦੇ ਦਿਆਂ ਪਾਥੀਆਂ? ਸਾਡੇ ਤਾਂ ਇੰਨਾ ਪਾਥੀ ਦਾ ਖਰਚਾ, ਦਾਣਾ ਰਿੱਝਣਾ ਧਰਦੇ ਆ, ਚੁੱਲ੍ਹੇ 'ਚ ਮਚਾਉਣੇ ਆ, ਤੂੰ ਹੀ ਪਾਉਣੇ ਆਂਗੇ। ਆਹ ਸਾਡੀਆਂ ਇੰਨੀਆਂ ਗਿੱਲੀਆਂ ਪਈਆਂ। ਚਲ ਕੋਈ ਨਾ, ਹੁਣ ਕੇਰਾਂ ਮੈਂ ਤਾਂ ਮਾਰ ਕੇ ਗੱਪ ਕੇਰਾਂ ਹਰਪ੍ਰੀਤ ਕੋਲੇ ਭੇਜਤਾ। ਚਲ ਕੋਈ ਨਾ, ਜੇ ਤਾਂ ਉਹਨੇ ਦੇਤੀਆਂ ਤਾਂ ਉਹਨੂੰ ਭਾਅ ਕਰ ਲਿਆ ਉਹਨੂੰ, ਨਹੀਂ ਫਿਰ ਮੈਂ ਭਾਅ ਕਰਾ ਦੂੰਗੀ, ਇਹਨੂੰ ਪਾਥੀਆਂ ਦਵਾ ਦੂੰ ਰਾਜਵੀਰ ਨੂੰ।
ਲੈ ਮੇਰੀਆਂ ਤਾਂ ਸਾਰੀਆਂ ਪਾਥੀਆਂ ਵਿਕ ਗਈਆਂ, ਐਡਾ ਸਟੋਰ ਭਰਿਆ ਹੋਇਆ ਸੀ ਮੇਰਾ ਤਾਂ। ਆਹ ਰਹਿ ਗਈਆਂ ਪਾਥੀਆਂ, ਮੈਨੂੰ ਲੱਗਦਾ 100 ਕੁ ਪਾਥੀ ਸੀ ਮੈਂ ਗਿਣ ਕੇ ਰੱਖੀ ਐ। ਜੇ ਹੁਣ ਕੋਈ ਆ ਜੇ ਨਾ ਲੈਣ, ਮੈਂ ਤਾਂ ਇਹ ਵੀ ਦੇ ਦਿਆਂ, ਵਧੀਆ 2 ਰੁਪਈਏ ਬਣ ਜਾਣ। ਨਾ ਮੈਂ ਤਾਂ ਨਾ ਮੋਟੇ ਸੂਟ ਲੈ ਕੇ ਆਉਣੇ ਹੈਗੇ, ਮੈਂ ਤਾਂ ਆਪਦਾ ਸਟੋਰ ਡਾ ਕੇ ਰੱਖਦੀ ਹਾਂ, ਜਮਾਂ ਕਣੀ ਵੀ ਨਹੀਂ ਲੱਗਣ ਦਿੰਦੀ। ਇਹੋ ਜਿਹੀਆਂ ਪਈਆਂ ਖਰੋਟਾਂ ਵਰਗੀਆਂ ਪਾਥੀਆਂ, ਜਿਹੜੀਆਂ ਪਹਿਲਾਂ ਲੈ ਕੇ ਗਈਆਂ ਨਾ, ਅਗਲੀਆਂ ਕਹਿੰਦੀਆਂ ਵੀ ਇਹੋ ਜਿਹੀਆਂ ਮੱਚਦੀਆਂ ਭੈਣੇ, ਕੱਲੀਆਂ ਮੱਚ ਜਾਂਦੀਆਂ, ਲੱਕੜ ਲਾਉਣ ਦੀ ਵੀ ਨਹੀਂ ਲੋੜ। ਆਹ ਕਿਵੇਂ ਆਉਂਦੀ ਹੈ ਰਾਜਵੀਰ?
ਚਲ ਉਹੀ ਆਈ ਹੋਈ ਤਾਂ ਵਿਚਾਰੀ ਮਿਲਣ। ਹੋਰ ਕੀ ਹਾਲ ਹੈ?
ਕਿਵੇਂ ਆ ਹਰਪ੍ਰੀਤ?
ਠੀਕ ਠਾਕ, ਵਧੀਆ, ਤੂੰ ਸੁਣਾ?
ਠੀਕ ਆ, ਵਧੀਆ। ਮੈਂ ਤਾਂ ਕੰਮ ਆਈ ਸੀ ਤੇਰੇ ਕੋਲੇ।
ਕੰਮ ਆਈ ਸੀ? ਆ ਜਾ, ਬਹਿ ਜਾ, ਚਾਹ ਪਾਣੀ ਬਣਾ ਲੈਣੇ ਕੁੜੇ।
ਨਾ ਚਾਹ ਪਾਣੀ ਤਾਂ ਚੱਲ ਬੱਸ, ਮੈਨੂੰ ਤਾਂ ਨਾ ਤਾਈ ਨੇ ਪਾਥੀਆਂ ਦੀ ਦੱਸ ਪਾਈ ਸੀ, ਤੂੰ ਪਾਥੀਆਂ ਦੇ ਭੈਣ ਬਣ ਕੇ ਹੈਗੀਆਂ ਤਾਂ।
ਹਾਂ ਹਾਂ ਭੈਣੇ, ਪਾਥੀਆਂ ਤਾਂ ਮੈਂ ਵੇਚਦੀ ਆ। ਮੇਰੇ ਕੋਲ ਤਾਂ ਪਹਿਲਾਂ ਵੀ ਤਾਈ ਨਹੀਂ ਵਿਕਾਈਆਂ, ਜਿੰਨੀਆਂ ਵਿਕਾਈਆਂ ਮੈਂ ਤਾਂ ਵਾਧੂ ਵੇਚਦੀ ਆਂ, ਮੇਰਾ ਤਾਂ ਸਟੋਰ ਭਰਿਆ ਹੋਇਆ ਸੀ।
ਅੱਛਾ, ਨਾ ਕੀ ਰੇਟ ਲਾਉਣੀ ਆ ਫਿਰ ਪਾਥੀਆਂ ਦਾ?
ਪਾਥੀ 5 ਰੁਪਏ।
5 ਰੁਪਏ?
ਹਾਂ ਲੈ ਆ ਜਾ, ਦੇਖ ਲੈ ਭੈਣੇ, ਹੁਣ ਸਭ ਦੇਖ ਕੇ ਲੈ ਕੇ ਗਿਆ ਅਗਲਾ, ਪਹਿਲਾਂ ਦੇਖ
ਤੇ ਦਿਖਾ ਮੈਨੂੰ ਕਹੇ ਜੀਆਂ ਨੇ, ਮੈਂ ਤਾਂ ਲੈ ਕੇ ਜਾਣੀਆਂ। ਜੇ ਵਧੀਆ, ਜੇ ਸੋਹਣੀਆਂ ਹੋਈਆਂ ਪਾਥੀਆਂ ਤਾਂ ਮੈਂ ਲੈ ਜੂੰਗੀ।
ਲੈ ਪਾਥੀਆਂ ਨੂੰ। ਹੁਣ ਪਾਥੀਆਂ ਦੀ ਕਿਤੇ ਫੋਟੋ ਖਿੱਚਣੀ ਐ, ਮਚਾਉਣੀਆਂ ਤਾਂ ਚੁੱਲ੍ਹੇ 'ਚ ਐ।
ਪਾਥੀਆਂ ਵੀ ਭੈਣੇ ਬਾਲੀਆਂ ਭੰਤੀਆਂ ਆਉਂਦੀਆਂ ਨੇ, ਚੁੱਲ੍ਹੇ 'ਚ ਲੱਗੇ ਪਾਥੀ ਦਾ ਪਤਾ ਵੀ ਲੱਗੇ।
ਲੈ ਦੇਖ ਲੈ ਭੈਣੇ, ਆਹ ਦੇਖ, ਆਹ ਪਾਥੀਆਂ ਦੇਖ ਲੈ, ਦੇਖ ਲੈ ਭੈਣੇ, ਚੱਕ ਕੇ ਦੇਖ ਲੈ, ਜਮਾ ਸੁੱਕੀਆਂ ਆਈਆਂ, ਲੈ ਖਰੋਟਾਂ ਵਰਗੀਆਂ।
ਕਿੰਨੇ ਦੀ ਪਾਥੀ ਆ ਇਹ?
5 ਰੁਪਈਆਂ ਦੀ।
ਬੂ ਮੈਂ ਮਰ ਜਾ, 5 ਰੁਪਈਆਂ ਦੀ ਆਹ ਪਾਥੀ।
ਲੈ ਜਿਹੜੇ ਹੋਰ ਲੈ ਕੇ ਗਏ ਨੇ ਉਹ ਵੀ ਤਾਂ 5 ਰੁਪਈਏ ਲੈ ਕੇ ਗਏ ਨਾ।
ਹਰਪ੍ਰੀਤ, 5 ਰੁਪਈਆਂ ਦੀ ਤਾਂ ਐਡੀ ਪਾਥੀ ਆ, ਬੱਠਲ 'ਚ ਇੱਕ ਟਿਕਦੀ ਆ ਮਸਾਂ।
ਐਡੀ ਪਾਥੀ ਨਾ ਮਾੜਾ ਜਿਹਾ ਰੇਟ ਪੁੱਛ ਕੇ ਦੇਖ, ਮੈਂ ਤੈਨੂੰ ਦੱਸਾਂ, ਮਾਨਸਾ ਜਾ ਕੇ ਆ, ਲੋਹੜੀ ਵਾਲੇ ਦਿਨ ਪਾਥੀਆਂ ਵਾਧੂ ਆਉਂਦੀਆਂ ਵਿਕਣੀਆਂ। ਐਡੀ ਪਾਥੀ ਭੈਣੇ 8 ਰੁਪਈਆਂ ਦੀ ਵਿਕਦੀ ਐ।
ਤੇ ਚੱਲ ਕੋਈ ਨਾ, ਤੂੰ ਕਿਉਂ ਅੜੀ ਕਰੀ ਜਾਂਦੀ ਆ ਮੇਰੇ ਨਾਲ?
ਹਾਂ ਮੈਨੂੰ ਐ ਦੱਸ, 8 ਰੁਪਈਏ ਭੈਣੇ ਕੋਈ ਦਿੰਦੀ ਨਹੀਂ, ਫਿਰ ਵੱਡੀ ਪਾਥੀ ਵਾਲਾ ਪੱਥ ਕੇ ਕੀ ਕਰੂ?
ਤੂੰ ਐਂ ਕਰ, ਮੇਰੀ ਗੱਲ ਸੁਣ, ਮੈਨੂੰ 3 ਰੁਪਏ ਲਾ ਲਾ ਪਾਥੀ ਤੇ ਜਿੰਨੀਆਂ ਹੈਗੀਆਂ ਸਾਰੀਆਂ ਪਾ ਦੇ।
ਹਾਂ ਦੇਖ ਭੈਣੇ, 5 ਰੁਪਈਏ ਪਹਿਲਾਂ ਪਾਥੀ ਦਿੱਤੀ, ਹੁਣ ਮੈਂ ਦੂਜੀਆਂ ਪਾਥੀਆਂ ਦੀਆਂ ਵਾਪਸ ਨਹੀਂ ਕਰਾਉਣੀਆਂ।
ਨਹੀਂ ਆਹੀ ਰਹਿ ਗਈਆਂ ਤੇਰੇ ਕੋਲੇ ਤਾਂ ਹੁਣ, ਹੋਰ ਕਿੰਨੀਆਂ ਕੁ ਨੇ?
ਭਾਵੇਂ ਹੀ ਰਹਿ ਜਾਣ, ਤਾਈ ਤਾਂ ਉਹਦੀ ਦੱਸ ਦੂਗੀ ਅਗਲੇ ਨੂੰ ਵੀ ਰਾਜਵੀਰ ਨੂੰ ਇਹਨੇ 3 ਰੁਪਈਏ ਪਾਥੀ ਦਿੱਤੀ, ਤੁਹਾਨੂੰ 5 ਦਿੱਤੀ ਹੈ।
ਫਿਰ 5 ਵਾਲੀ ਤਾਂ ਤੇਰੀ ਪਾਥੀ ਹੈ ਹੀ ਨਹੀਂ ਭੈਣੇ, ਪਾਥੀ ਤਾਂ 3 ਰੁਪਈਆਂ ਵਾਲੀ ਆ, ਪਾਥੀ ਛੋਟੀ ਵਾਲੀ ਆ।
ਦੇਖ ਭੈਣੇ, ਮੇਰੀ ਦਰਾਣੀ ਕੋਲੇ ਜਾ ਕੇ ਦੇਖ, ਤੈਨੂੰ ਦਿਖਾ ਲਿਆਉਣੀ ਆ, ਐਡੀ ਪਾਥੀ ਹੈ, ਰੁਪਈਏ ਅਗਲੀ 8 ਰੁਪਈਏ ਲਊਗੀ ਪਾਥੀ ਦੇ, ਉਹ ਤੋਂ ਬਾਅਦ ਨਹੀਂ।
ਨਹੀਂ ਉਹ ਵੇਚਦੀਆਂ ਨਹੀਂ ਹੈਗੀਆਂ, ਜਾ ਕੇ ਤਾਂ ਮੈਂ ਹੋਰ ਵੀ ਕਈ ਘਰਾਂ ਦੇ ਆਈ ਆਂ। ਗੱਲ ਕਰ, ਜਿਹਦੀਆਂ ਚੱਜ ਦੀਆਂ ਪਾਥੀਆਂ ਉਹ ਵੇਚਦੇ ਨਹੀਂ ਹੈਗੇ।
ਹਾਂ ਫਿਰ
ਆ ਹੁਣ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਆ ਗਈਆਂ।
ਅੱਛਾ, ਕਿ ਜਿਹਦੇ ਚੱਜ ਦੀਆਂ ਪਾਥੀਆਂ ਉਹ ਵੇਚਦੇ ਨਹੀਂ ਤੇ ਮੇਰੀਆਂ ਪਾਥੀਆਂ ਮਾੜੀਆਂ ਭੈਣੇ।
ਨਹੀਂ ਪਾਥੀਆਂ ਤਾਂ ਵਧੀਆ ਦੇਖ, ਸੁੱਕੀਆਂ ਨੇ ਪਾਥੀਆਂ ਤਾਂ। ਗੱਲ ਕਰ ਪਾਥੀ ਮੈਂ ਤੈਨੂੰ ਐਂ ਕਹਿੰਦੀ ਵੀ ਛੋਟੀ ਵਾਲੀ ਐ, ਉਹੇ ਜਿਹਾ ਤੂੰ ਰੇਟ ਘਟਾ ਲਾ ਫਿਰ।
ਦੇਖ ਭੈਣੇ, ਪਾਥੀ ਦੇਖ ਛੋਟੀ ਨਹੀਂ ਹੈਗੀ, ਮੈਂ ਤੈਨੂੰ ਦੱਸਾਂ, ਸੁੱਕੀ ਹੈ ਪਾਥੀ ਮੇਰੀ, ਗਿੱਲੀ ਨਹੀਂ ਹੈਗੀ। ਮੈਂ ਤੈਨੂੰ ਇੱਕ ਵਾਰੀ ਕਹਿ ਦਨੀ ਆ, ਭੰਨ ਕੇ ਦਿਖਾ ਦੇਣੀ ਤੈਨੂੰ, ਨਹੀਂ ਯਕੀਨ, ਲੈ ਆਹ ਦੇਖ ਲੈ।
ਸੁੱਕੀ ਤਾਂ ਹੈਗੀ ਐ। ਚੱਲ ਭੰਨਣੀ ਤਾਂ ਕਾਹਦੇ ਵਾਸਤੇ ਆ।
ਲੈ ਭੰਨਣ ਨੂੰ ਕੋਈ ਗੱਲ ਨਹੀਂ, ਟੋਟਾ ਕੀ ਫਿਰ, ਇਹ ਕੋਈ ਕੰਮ ਨਹੀਂ ਆਉਣਾ ਸਾਡੇ। ਇਹ ਲੈ ਦੇਖ, ਕੰਚ ਵਰਗੀ ਪਈ ਹੈ ਪਾਥੀ, ਭੰਨੀ ਨਹੀਂ ਫੁੱਟਦੀ ਕੋਈ, ਐ ਨਹੀਂ ਵੀ ਵਿੱਚ ਕੋਈ ਰੇਤਾ ਮਿੱਟੀ ਹੈ, ਕੋਈ ਰੇਤਾ ਮਿੱਟੀ ਨਹੀਂ ਭੈਣੇ, ਤੂੜੀ ਪਾ ਕੇ ਪੱਥੀਆਂ ਹੋਈਆਂ।
ਹਾਂ, ਨਾਲੇ ਹੌਲੀਆਂ ਨੇ ਹਨਾ ਪਾਥੀਆਂ ਤਾਂ, ਸੁੱਕੀਆਂ ਜਮਾ। ਤੂੰ ਐਂ ਕਰ ਹੁਣ, ਤੂੰ ਨਾ ਰੇਟ ਪਿੱਛੇ ਨਾ ਮੇਰੇ ਨਾਲ ਐਂ ਕਰ, ਤੂੰ 3 ਰੁਪਏ ਪਾਥੀ ਲਾ ਦੇ ਮੈਨੂੰ। ਚੱਲ ਕੋਈ ਨੀ, ਗਾਹਾਂ ਤੋਂ ਵੀ ਤੈਥੋਂ ਲੈ ਕੇ ਜਾਇਆ ਕਰੂੰਗੀ ਫਿਰ।
ਨਾ ਨਾ ਭੈਣੇ, ਲੋਹੜੀ ਵਾਲੇ ਦਿਨ ਤਾਂ ਨਾ ਇਹ ਤੂੰ ਤਿੰਨ ਛੱਡ, ਮੈਂ ਤਾਂ ਪੰਜ ਹੀ ਮੰਗਦੀ ਆ। ਲੋਹੜੀ ਵਾਲੇ ਦਿਨ ਤਾਂ ਇਹੀ 8 ਰੁਪਏ ਵਿਕ ਜਾਣਗੀਆਂ, ਮੈਂ ਲੋਹੜੀ ਵਾਲੇ ਦਿਨ ਵੇਚ ਦੂੰਗੀ ਭੈਣੇ। ਤੂੰ ਕਿਸੇ ਦੇ ਹੋਰ
ਆਏ ਪਵਾਦੀ ਹਟ ਗਏ, ਜੇ ਤਾਂ ਬਣਦਾ ਰੇਟ ਤਾਂ ਦੱਸ ਦੇ ਫਿਰ, ਨਹੀਂ ਮੈਂ ਕਿਸੇ ਦੇ ਹੋਰ ਵਗ ਜਾਨੀ ਆ।
ਫਿਰ ਹੋਰ ਪੁੱਛਿਆ ਕਿਸੇ ਦੇ ਜੇ ਤੈਨੂੰ ਮਿਲਦੀਆਂ, ਮੈਂ ਤਾਂ ਨਹੀਂ ਭੈਣੇ।
ਚੱਲ ਹੁਣ ਫਿਰ ਨਹੀਂ ਦਿੰਦੀ ਤੂੰ?
ਨਾ ਨਾ, ਮੈਂ 5 ਰੁਪਈਆਂ ਤੋਂ ਘੱਟ ਦਿੰਦੀ ਨਹੀਂ। ਲੋਹੜੀ ਵਾਲੇ ਦਿਨ ਇਹੀ 8 ਵਿਕ ਜਾਣਗੇ, ਮੈਂ ਉਹਦੇ ਵੇਚ ਦੂੰ, ਮੇਰਾ ਕੀ ਕੰਮ ਖੜਾ।
ਚੱਲ ਠੀਕ ਆ ਭੈਣੇ, ਚੰਗਾ, ਮਰਜ਼ੀ ਆ ਤੇਰੀ, ਫਿਰ ਮੈਂ ਤਾਂ ਕਿਸੇ ਨੂੰ ਹੋਰ ਪੁੱਛ ਲੈਨੀ ਆ।
ਪੁੱਛ ਲੈ ਭੈਣੇ ਜੇ ਕੋਈ ਦਿੰਦੀ ਹੈ, ਜਾ ਕੇ ਦੇਖ ਅਗਲੇ ਦੇ ਕਿਹੜੀ ਦੇਊ ਤੈਨੂੰ ਪਾਥੀਆਂ। ਅਗਲੀ 10 ਰੁਪਈਆਂ ਤੋਂ ਘੱਟ ਨਹੀਂ ਬੋਲਦੀ, ਐਡੀ ਪਾਥੀ ਭਾਲਦੀ ਐ ਥਾਲ ਜਿੱਡੀ, ਥਾਲ ਜਿੱਡੀ ਪਾਥੀ ਤੈਨੂੰ ਕੌਣ ਦੇ ਦੂ? ਆਹ ਮਾੜੀਆਂ ਪਾਥੀਆਂ ਜਿਹੜੀਆਂ 5 ਰੁਪਈਏ ਦੇ ਕੇ ਗਈਆਂ ਉਹ ਵੀ ਤਾਂ ਲੈ ਕੇ ਗਈਆਂ। ਹੁਣ ਤੈਨੂੰ ਮੈਂ 3 ਰੁਪਈਏ ਲਾ ਦਿਆਂ, ਅਗਲਾ ਮੇਰੀਆਂ ਪਾਥੀਆਂ ਮੋੜ ਕੇ ਸਿੱਟ ਜੇ, ਮੇਰੀਆਂ ਵਿਕੀਆਂ ਬਕਾਈਆਂ ਘਰੇ ਆ ਜਾਣ।
ਪਤਾ ਲਿਆਉਣੀ ਐ ਵੀ ਸੌਦਾ ਬਣ ਗਿਆ ਕਿ ਨਾ। ਰਾਜਵੀਰ ਮੈਂ ਭੇਜ ਤਾਂ ਦਿੱਤੀ ਸੀ ਪਾਥੀਆਂ ਲੈਣ, ਮੈਂ ਕਿਹਾ ਭਾਈ ਵਗ ਜਾ। ਚਲੋ ਲੈ ਪਾਥੀਆਂ ਤਾਂ ਆ ਵੀ ਕਿੰਨੀਆਂ ਪਈਆਂ ਹਰਪ੍ਰੀਤ ਕੇ ਤਾਂ ਬਾਹਲਾ ਪੱਥਦੀ ਆ ਭਾਈ ਗੋਹਾ ਤਾਂ ਹਰਪ੍ਰੀਤ ਤਾਂ ਦੇਸਾਂ ਦਾ, ਤਾਂ ਹੀ ਭਾਈ ਚੱਲ ਵੇਚ ਦਿੰਦੀ ਹੈਗੀ। ਹਾਂ ਆਉਂਦਾ ਲੈ ਇਹਨੂੰ ਪੁੱਛਦੇ ਆ ਮੁੰਡੇ ਨੂੰ। ਵੇ ਭਾਈ ਮੈਂ ਰਾਜਵੀਰ ਭੇਜੀ ਸੀ, ਸਾਡੇ ਬਣ ਗਿਆ ਪਾਥੀਆਂ ਦਾ ਸੌਦਾ?
ਤਾਈ ਮੈਨੂੰ ਕੀ ਪਤਾ ਹੈਗਾ ਪਾਥੀਆਂ ਦਾ, ਮੈਂ ਤਾਂ ਹਜੇ ਹੁਣ ਆਉਣਾ, ਖੇਤ ਗਿਆ ਸੀਗਾ ਮੈਂ ਤਾਂ।
ਅੱਛਾ, ਸਾਡੇ ਗਈ ਸੀ ਭਾਈ ਰਾਜਵੀਰ, ਅੱਜ ਤਾਈ ਪਾਥੀਆਂ ਦੇ ਦੇ। ਮੈਂ ਕਿਹਾ ਭਾਈ ਸਾਡੇ ਤਾਂ ਦੇਖ ਥੋੜੀਆਂ ਨੇ ਹੈ ਵੀ ਅਸੀਂ ਤਾਂ ਬਾਲੀਆਂ ਮਚਾਉਣੇ ਆ, ਤੇ ਮੈਂ ਕਿਹਾ ਤੂੰ ਹਰਪ੍ਰੀਤ ਕੋਲੇ ਜਾ, ਤੇ ਮੈਂ ਤੁਹਾਡੇ ਭੇਜੀ ਸੀ।
ਤਾਈ ਉਹ ਤਾਂ ਗੱਲ ਤੇਰੀ ਠੀਕ ਹੈ, ਉਹ ਮੈਂ ਤਾਂ ਕਿਸੇ ਲੈਣ ਦੇਣ ਚ ਨਹੀਂ ਹੈਗਾ। ਉਹ ਰਾਜਵੀਰ ਦੇਖ ਲੈ, ਆਪ ਤਾਂ ਨਾ ਹੱਥਾਂ ਤੇ ਨੇਲ ਪਾਲਸ ਲਾ ਕੇ ਰੱਖਦੀ ਐ, ਗੋਹੇ ਦਾ ਹੱਥ ਲੱਗਣ ਨਹੀਂ ਦਿੰਦੀ, ਹੁਣ ਪਾਥੀਆਂ ਭਾਲਦੀ ਫਿਰਦੀ ਐ। ਉਹ ਆਪ ਪੱਥ ਲਿਆ ਕਰੇ।
ਆ ਫਿਰ ਪੱਥਦੀ ਨੀ ਭਾਈ, ਉਦੋਂ ਤਾਂ ਕਹਿ ਦਿੰਦੀ ਹੈਗੀ ਵੀ ਕਿਤੇ ਮੈਨੂੰ ਗੋਹੇ ਚੋਂ ਮੁਸਕ ਆਉਂਦਾ। ਹੁਣ ਫਿਰ ਭਾਈ ਪਾਥੀਆਂ ਭਾਲਦੀ ਐ।
ਹਾਂ ਤੇ ਹੁਣ ਕਹਿੰਦੇ ਹੁਣ ਨਹੀਂ ਮੁਸ਼ਕ ਆਉਂਦਾ ਫਿਰ ਪਾਥੀਆਂ ਚੋਂ।
ਹਾਂ ਹੁਣ ਕਦੇ ਕੋਈ ਫਿਰ ਮਚਾਉਣੀਆਂ ਨੇ, ਹੁਣ ਫਿਰ ਉਹਨੂੰ ਖੰਡ ਵਰਗੀਆਂ ਲੱਗਦੀਆਂ ਨੇ ਪਾਥੀਆਂ।
ਉਹ ਨਾਲੇ ਮੇਰੀ ਗੱਲ ਸੁਣ ਲੈ, ਉਹ ਤਾਂ ਏਡੀ ਹੁਸ਼ਿਆਰ ਐ, ਉਹ ਕਿਸੇ ਨੂੰ ਕਿੱਥੇ 2 ਰੁਪਏ ਦੇ ਕੇ ਬਚਦੀ ਐ, ਉਹ ਤਾਂ ਮੁਫਤ ਪਾਥੀਆਂ ਭਾਲਦੀ ਹੋਊ।
ਹੋਰ ਮੁਫਤ ਤਾਂ ਭਾਈ ਫਿਰ ਹੁਣ ਕਿਉਂ ਦਿੱਤੀਆਂ ਜਾਂਦੀਆਂ ਨੇ? ਹੁਣ ਉਸ ਗੱਲ ਮੰਗੂ ਮਸਾਂ ਪੱਥੀਆਂ ਨੇ ਹਰਪ੍ਰੀਤ ਦੇ ਦੇਖ, ਮਸਾਂ ਸੁਕਾਈਆਂ ਨੇ, ਮਸਾਂ ਪੱਥੀਆਂ ਨੇ, ਮਸਾਂ ਗਹਾਰੇ ਲੱਗਦੇ ਆ।
ਤਾਈ ਤੂੰ ਤਾਂ ਸਿਆਣੀ ਐ, ਉਹ ਪਹਿਲਾਂ ਤਾਂ ਅਸੀਂ 8-10 ਦੇਖ ਲੈ ਮੱਝਾਂ ਰੱਖੀਆਂ ਹੋਈਆਂ ਨੇ, ਕਿਵੇਂ ਉਹਨਾਂ ਨੂੰ ਸਾਂਭਦੇ ਆ, ਕਿੰਨੀਆਂ ਮੱਝਾਂ ਸਾਂਭਣੀਆਂ ਔਖੀਆਂ। ਉਹ ਨਾ ਤਾਂ ਲੋਕ ਹੁਣ ਮੱਝਾਂ ਰੱਖਦੇ ਨੇ, ਅਸੀਂ ਮੱਝਾਂ ਰੱਖਦੇ ਆ। ਤੇ ਨਾਲੇ ਹੁਣ ਦੇਖ ਲੈ ਹਰਪ੍ਰੀਤ ਦੇਖ ਲੈ ਇੰਨੀ ਉਹ ਕਿਰਸ ਕਰਦੀ ਐ ਵਿਚਾਰੀ, ਪਾਥੀਆਂ ਵੀ ਪੱਥ ਲੈਂਦੀ ਐ, ਉਹਨਾਂ ਨੂੰ ਵੇਚਦੀ ਐ ਫਿਰ ਸਿਆਲ 'ਚ।
ਚੱਲ ਵਧ ਗਿਆ ਭਾਈ, ਜੇ ਪੱਥਦੀ ਆ ਮਿਹਨਤ ਕਰਦੀ ਆ ਭਾਈ, 10 ਰੁਪਈਏ ਵੱਟੇ ਜਾਂਦੇ ਨੇ, ਤੁਹਾਡੇ ਕੋਈ ਕੰਮ ਆ ਜਾਂਦੇ ਨੇ। ਤੇ ਜੇ ਭਾਈ ਹੁਣ ਨਾ ਮਿਹਨਤ ਕਰੇ ਫਿਰ ਕਿੱਥੋਂ ਪੈਸੇ ਆਉਣ ਚਾਰ?
ਉਹ ਤਾਈ ਪੈਸੇ ਤਾਂ ਦੇਖੀ ਜਦੋਂ ਬੱਟੂ ਇਹ, ਉਹ ਲੋਕ ਤਾਂ ਨਾ ਗਹਾਰਿਆਂ 'ਚ ਪਾਥੀਆਂ ਨੂੰ ਰੱਖਦੇ ਨੇ, ਇਹ ਤਾਂ ਲੈ ਸਟੋਰ ਬਣਵਾਇਆ ਮੈਥੋਂ ਨੇ ਪੱਕਾ, ਸਟੋਰ 'ਚ ਰੱਖਦੀ ਐ।
ਹਾਂ ਦੇਖ ਭਰੀ ਬੈਠੀ ਹੈਗੀ।
ਹਾਂ ਵੀ ਕਿਤੇ ਨਾ ਵੀ ਐ ਸਿੱਟ ਨਾ ਲੱਗ ਜੇ।
ਹਾਂ ਹਰਪ੍ਰੀਤ ਤਾਂ ਦੇਖ ਲੈ ਭਾਈ ਜਮਾ ਗਹਾਰਾ ਵੀ ਨਹੀਂ ਧਰਦੀ, ਅੰਦਰ ਜਮਾ ਨਾ ਚਿਣਕੇ ਰੱਖਦੀ ਆ ਸਟੋਰ 'ਚ ਵੀ ਭਿੱਜ ਨਾ ਜਾਣ ਕਿਤੇ।
ਤਾਈ ਉਹੀ ਗੱਲ ਐ, ਉਹ ਤਾਂ ਕਿਹੜਾ ਸਟੋਰ ਨਾ, ਉਹ ਤਾਂ ਸਾਡੇ ਗਾਹਾਂ ਵਾਲੇ ਕਮਰੇ 'ਚ ਕੀ ਨਾ ਪਾਥੀਆਂ ਰੱਖ ਲੇ, ਇੰਨਾ ਗੋਹੇ ਨਾਲ ਦੇਖ ਲਾ ਉਹ ਕਰਦੀ ਆ ਉਹ।
ਵੇ ਭਾਈ ਫੇਰ
ਉਹ ਬਸ ਵੇਚਣ ਦਾ ਉਹਨੂੰ ਵੀ ਮੈਂ ਵੇਚ ਦਿਆਂ।
ਐਵੇਂ ਲੱਗਦਾ ਭਾਈ ਫਿਰ ਜੇ ਹੁਣ ਪਾਥੀ ਸਾਂਭਦੀ ਐ ਫੇਰ ਹੀ 4 ਰੁਪਈਏ ਬੱਟੀ ਦੇ ਨੇ, ਫਿਰ ਗਿੱਲੀ ਪਾਥੀ ਹੁਣ ਉਹੋ ਜਿਹੀ ਤਾਂ ਅਗਲਾ ਕਿਉਂ ਲੈਂਦਾ ਭਾਈ?
ਉਹ ਤਾਈ ਮੇਰੀ ਗੱਲ ਸੁਣ ਲੈ, ਕੌਣ ਪਿੰਡਾਂ 'ਚ ਪਾਥੀਆਂ ਲੈਂਦਾ ਹੈਗਾ, ਕੋਈ ਰੁਪਈਏ ਤਾਂ ਦਿੰਦਾ ਨਹੀਂਗਾ। ਮੈਂ ਤੈਨੂੰ ਆਖਿਆ ਸੀ ਮੈਂ ਸਾਰਾ ਗੋਹਾ ਇਕੱਠਾ ਕਰਕੇ ਨਾ ਤੂੰ ਰੂੜੀ ਤੇ ਸਿੱਟ ਦਿਆ ਕਰ, ਉਹੀ ਆਪਾਂ ਖਾਦ ਪਾ ਲਾਂਗੇ ਰੂੜੀ ਦੀ ਰੇ।
ਹਾਂ ਇਹ ਵੀ ਭਾਈ ਠੀਕ ਹੈ, ਚੱਲ ਗੱਲ।
ਇਹ ਮੇਰੀ ਗੱਲ ਮੰਨਦੀ ਨਹੀਂ, ਸਾਰੀਆਂ ਪੱਥ ਲੈਂਦੀ ਐ, ਕਦੇ ਨਾ ਕੋਈ ਧਾਰੀਆਂ ਲਈ, ਕਦੇ ਕੋਈ ਸੁਧਾਰੀਆਂ ਲੈ ਗਈ। ਉਹ ਪਿੰਡਾਂ 'ਚ ਤੈਨੂੰ ਪਤਾ ਕਿਹੜੀਆਂ ਪਾਥੀਆਂ ਵਿਕਦੀਆਂ ਨੇ, ਸ਼ਹਿਰਾਂ 'ਚ ਤਾਂ ਵਿਕ ਜਾਂਦੀਆਂ ਨੇ। ਉਹ ਸ਼ਹਿਰਾਂ 'ਚ ਨਾ ਅਸੀਂ ਥੋੜਾ ਜਿਹਾ ਸੰਗ ਜੀ ਮੰਨਦੇ ਆ ਵੀ ਤਾਂ ਪਾਥੀਆਂ ਕਿੱਥੇ ਵੇਚਣ ਜਾਵਾਂਗੇ।
ਨਹੀਂ ਭਾਈ ਵਿਕਦੀ ਆ, ਨਹੀਂ ਭਾਈ ਵਿਕਦੀ ਐ, ਆਪਣੇ ਵੀ ਵਿਕਦੀ ਆ, 5 ਰੁਪਈਏ ਪਾਥੀ ਤਾਂ ਵਿਕੀ ਜਾਂਦੀ ਹੈਗੀ, ਜੇ ਕੋਈ ਛੋਟੀ ਹੋਵੇ ਫਿਰ 3 ਰੁਪਈਏ।
ਤਾਈ ਤਾਈ ਆਪਣੇ ਪਿੰਡ 'ਚ 5 ਰੁਪਏ ਪਾਥੀ,
ਹਾਂ ਹਾਂ ਫੇਰ ਜੇ ਛੋਟੀ ਹੋਵੇ ਫਿਰ 3 ਰੁਪਈਏ।
ਤਾਈ ਫਿਰ ਤਾਂ ਤੂੰ ਬਕਿਆ ਦਿਆ ਕਰ,
ਤੇ ਫਿਰ ਮੈਂ ਬਕਿਆ ਦੂੰ ਭਾਈ। ਫਿਰ ਆਏ ਕਰਿਆ ਕਰ ਭਾਈ, ਮੈਂ ਗਾਹਕ ਤਾਂ ਭੇਜਿਆ ਕਰੂੰਗੀ ਤੇ ਪਰ ਭਾਈ ਵਿੱਚੋਂ ਫਿਰ ਮੈਂ ਵੀ ਦੇਖਾ ਦੇ ਭਾਈ ਲਿਆ ਕਰੂੰਗੀ।
ਹਾਂ, ਬਕਿਆ ਦੇ ਫਿਰ ਤਾਂ ਬਾਲੀ ਵਧੀਆ ਗੱਲ ਹੈ। ਚੱਲ ਤਾਈ ਚਲ ਆਏ ਐ, ਰੁਪਈਆ ਅਠਿਆਨੀ ਤੂੰ ਵੀ ਵਿੱਚੋਂ ਰੱਖ ਲਿਆ ਕਰੀਂ, ਜਦੋਂ ਕਿਸੇ ਬੁੜੀਆਂ ਨੂੰ ਤੂੰ ਭੇਜਿਆ ਕਰੇਂਗੀ ਨਾ, ਮੈਂ ਹਰਪ੍ਰੀਤ ਨੂੰ ਕਹਿ ਦੂੰਗਾ ਵੀ ਕੀ ਗੱਲ ਆ, ਤਾਈ ਨੂੰ ਵੀ ਵਿੱਚੋਂ ਰੁਪਈਆ ਅਠਿਆਨੀ ਦੇ ਦਿਆ ਕਰ ਪਾਥੀ ਦਾ।
ਹਾਂ, ਚੱਲ ਕੋਈ ਨਾ ਫਿਰ। ਚੱਲ ਤੈਨੂੰ ਤਾਂ ਭਾਈ ਹੁਣ ਪਤਾ ਨਹੀਂ, ਮੈਂ ਹਰਪ੍ਰੀਤ ਨਾਲ ਕਰਦੀ ਆ ਗੱਲ ਵੀ ਰਾਜਵੀਰ ਆਈ ਸੀ।
ਹਾਂ ਤਾਈ, ਉਸੇ ਨੂੰ ਪੁੱਛ ਲੈ, ਮੈਨੂੰ ਤੇ ਇਹਨਾਂ ਗੱਲਾਂ ਦਾ ਕੀ ਪਤਾ ਹੈ।
ਮੈਂ ਪੁੱਛਦੀ ਆਂਗੀ।
ਹਾਂ ਚੰਗਾ, ਮੈਂ ਤਾਂ ਤਾਈ ਫਿਰ ਮੱਝਾਂ ਸਾਂਭਣਾ, ਮੱਝਾਂ ਨੂੰ ਨੀਰਾ ਪਾਉਣਾ, ਉਹ ਸਾਰਾ ਦਿਨ ਦੇ ਅਗਲਾ ਸੀ ਨਾ ਪਸ਼ੂਆਂ ਨੂੰ ਪਸ਼ੂ ਹੁੰਦੇ ਰਹਿੰਦੇ ਆ।
ਹੋਰ ਭਾਈ ਆਈ ਆ ਭਾਈ,
ਉਹ ਲੋਕ ਤਾਂ ਦੇਖ ਲੈ ਮੱਝਾਂ ਹੀ ਰੱਖਣੋਂ ਹਟ ਗਏ, ਇਹ ਤਾਂ ਬਸ ਇਕੱਲੇ ਅਸੀਂ ਆ ਜਿਹੜੇ 10 8 10 ਮੱਝਾਂ ਰੱਖ ਰੱਖੀਆਂ ਨੇ।
ਸੁੱਖ ਪੈ ਜਾਂਦਾ ਭਾਈ, ਕੋਈ ਬਸ ਜਾਨ ਨਹੀਂ ਹੁਣ ਔਖੀ ਕਰਦਾ।
ਹਾਂ ਦੇਖ ਲੈ ਫਿਰ ਤੁਰੇ ਫਿਰਦੇ ਨੇ, ਦੁੱਧ ਨੂੰ ਤੁਰੇ ਫਿਰਦੇ ਨੇ, ਫਿਰ ਪਾਥੀਆਂ ਨੂੰ ਤੁਰੇ ਫਿਰਦੇ ਨੇ।
ਹੈਂ, ਚਲੋ ਭਾਈ ਕਿਵੇਂ ਕੋਈ ਅਗਲੇ ਨੂੰ ਲੋਟ ਲੱਗਦਾ। ਲੈ ਚੱਲ ਪੁੱਛਦੀ ਆ ਹਰਪ੍ਰੀਤ ਨੂੰ, ਮੈਨੂੰ ਤਾਂ ਲੱਗਦਾ ਭਰੀ ਬੈਠੀ ਆ ਸਟੋਰ ਜਾ, ਤਾਂ ਪੁੱਛਦੀ ਆ ਇਹਨੂੰ ਵੀ ਭਾਈ ਪਾਥੀਆਂ ਦੇ ਰਾਜਵੀਰ ਨੂੰ।
ਲੈ ਤਾਈ ਆਉਂਦੀ ਐ ਬੋਲਦੀ, ਤਾਈ ਨੂੰ ਤਾਂ ਐ ਛੇਤੀ ਆਪਦੇ 2 ਰੁਪਈਆਂ ਦੀ ਹੋਈ ਪਈ ਐ। ਆ ਜਾ ਆ ਜਾ ਤਾਈ ਨੰਗਿਆ।
ਆ ਗਈ ਭਾਈ। ਪਹਿਲਾਂ ਮੈਂ ਇਹ ਮੁੰਡੇ ਨੂੰ ਪੁੱਛਣ ਲੱਗ ਗਈ, ਉਹ ਕਹਿੰਦਾ ਤਾਈ ਮੈਂ ਤਾਂ ਖੇਤੋਂ ਆਇਆ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਪਾਥੀਆਂ ਦੀ ਵੀ ਕੀ ਗੱਲ ਹੈ ਕਹਿੰਦਾ।
ਆਹੋ ਰਾਜਵੀਰ ਤਹੀਂ ਭੇਜੀ ਸੀ।
ਹਾਂ, ਮੈਂ ਭੇਜੀ ਸੀ ਭਾਈ, ਮੈਂ ਕਿਹਾ ਹਰਪ੍ਰੀਤ ਕੋਲੇ ਵਗ ਜਾ, ਉਹਦੇ ਕੋਲੇ ਹੈਗੀਆਂ ਪਾਥੀਆਂ।
ਪਾਥੀਆਂ ਤਾਂ ਤਾਈ ਹੈਗੀਆਂ, ਤੈਨੂੰ ਪਤਾ ਤਾਂ ਹੈਗਾ ਵੀ 5 ਰੁਪਈਏ ਪਾਥੀ ਚੱਲਦੀ ਐ, ਤੈਨੂੰ ਦੱਸਿਆ ਨੀ?
ਦੱਸਿਆਗਾ ਮੈਂ ਉਹਨੂੰ, ਮੈਂ ਕਿਹਾ ਭਾਈ 5 ਰੁਪਈਏ ਪਾਥੀ ਹੈ। ਕਹਿੰਦੀ ਚੱਲ ਕੋਈ ਨਾ, ਮੈਂ ਕਿਹੜਾ ਪਾਥੀਆਂ ਦੇਖ ਕੇ ਆਉਣੀ ਆ।
ਕਹਿੰਦੀ ਭਾਈ ਤੇਰੀ ਤਾਂ ਪਾਥੀ ਛੋਟੀ ਐ, ਕਹਿੰਦੀ ਮੈਂ ਤਾਂ 3 ਰੁਪਈਏ ਦੇਊਂਗੀ। ਮੈਨੂੰ ਐਂ ਦੱਸ, 3 ਰੁਪਈਏ ਉਹਨੂੰ ਪਾਥੀ ਦੇ ਕੇ ਫਿਰ ਮੈਨੂੰ ਕੀ ਬਚਤ ਹੁੰਦੀ?
ਹਾਂ, ਤੈਨੂੰ ਤਾਂ ਭਾਈ ਫਿਰ ਕੀ ਬਚਤ ਹੋਊਗੀ, ਫਿਰ 2 ਰੁਪਈਏ ਤਾਂ ਮੇਰੀ ਹੋ ਗਏ ਤੇ ਫਿਰ ਤਾਂ 1 ਰੁਪਈਆ ਹੀ ਬਚਿਆ।
ਹਾਂ ਤੇ ਫਿਰ ਦੇਖ ਲਾ ਉਹੀ ਗੱਲ, ਜਿਹੜਾ ਪੱਥਦਾ ਫਿਰ ਉਹਨੂੰ ਤਾਂ ਕੋਈ ਉਹ ਨਾ ਹੋਇਆ, ਮੁੱਲ ਨਾ ਪਿਆ, ਤੇਰਾ ਮੁੱਲ ਪੈਂਦਾ, ਤੂੰ ਤਾਂ ਮੈਥੋਂ ਹੀ 2 ਰੁਪਈਏ ਮੰਗਦੀ।
ਹਾਂ ਨਾ, ਮੈਂ ਤਾਂ ਭਾਈ ਫਿਰ ਹੁਣ ਆਪਦਾ ਕਿਹੜਾ ਮੈਂ ਦੇਖ ਤੇਰੇ ਕੋਲੇ ਭੇਜਦੀ ਆ ਭਾਈ ਗਾਹਕ, ਤੇ ਮੈਂ ਤਾਂ ਭਾਈ ਫਿਰ ਹੁਣ ਆਪਦੇ ਲੈਣੀ ਆ 2 ਰੁਪਈਏ।
ਆਹੋ ਆਹੋ, ਤੂੰ ਆਪਦਾ ਕਮਿਸ਼ਨ 2 ਰੁਪਈਏ ਲੈ ਲੈਣੀ ਐ, 3 ਰੁਪਈਏ ਮੈਨੂੰ ਬਣ ਜਾਂਦੇ ਆ ਤੇ 2 ਤੈਨੂੰ ਬਣ ਜਾਂਦੇ ਆ, ਫੇਰ ਹੀ 5 ਦੀ ਪਾਥੀ ਵੇਚ ਕੇ ਫਾਇਦਾ ਆਪਾਂ ਨੂੰ।
ਹਾਂ,
ਮੈਨੂੰ ਕਹਿੰਦੀ ਕਿ ਜੇ ਤਾਂ ਵੱਡੀਆਂ ਹੋਣ ਪਾਥੀਆਂ ਫਿਰ ਤਾਂ ਮੈਂ ਕਹਿੰਦੀ ਵੱਧ ਵੀ ਦੇ ਦਾਂਦੀ।
ਨਾਕ ਭਾਈ ਪਤਨਾ ਵੇਚਣਾ ਦਾ ਭਾਈ ਹੁਣ ਐਡੀਆਂ ਐਡੀਆਂ ਹੀ ਹੁੰਦੀਆਂ ਨੇ ਆਖ, ਫਿਰ ਹੁਣ ਵੱਡੀਆਂ ਕਿੱਥੋਂ ਲਿਆ ਦਈਏ ਆਖ।
ਹਾਂ ਤੇ ਤਾਈ ਇਹ ਜਿਹੀਆਂ ਸੁੱਕੀਆਂ ਖਰੋਟਾਂ ਵਰਗੀਆਂ, ਕੋਈ ਮੇਰੀਆਂ ਪਾਥੀਆਂ ਨੂੰ ਕਣੀਆਂ ਨਹੀਂ ਲੱਗੀਆਂ, ਭਿੱਜੀਆਂ ਨਹੀਂ, ਸੁੱਕੀਆਂ ਪਈਆਂ ਜਮਾਂ। ਆ ਦੇਖ ਲਈ, ਕੋਈ ਨੀ ਆਪਾਂ ਲੋਹੜੀ ਵਾਲੇ ਦਿਨ ਵੇਚਾਂਗੇ, ਲੋਹੜੀ ਵਾਲੇ ਦਿਨ ਇਹੀ ਪਾਥੀ 8 ਰੁਪਈਆਂ ਦੀ ਵਿਕ ਜੂ।
ਚੱਲ ਕੋਈ ਨਾ, ਵਿਕ ਜੂਗੀ ਭਾਈ, ਕੋਈ ਵਾਸਤੇ ਅਗਲਾ ਲੋਹੜੀ ਪਾਉਣ ਵਾਸਤੇ ਲੈ ਲੈਂਦਾ ਹੈਗਾ।
ਹਾਂ ਉਹਦਾ ਤੈਨੂੰ 3 ਰੁਪਈਏ, ਤੈਨੂੰ 3 ਰੁਪਈਏ ਦੇ ਦੂੰ ਤੇ ਮੈਂ 5 ਰੱਖ ਲੂੰ, ਤੇਰਾ ਰੁਪਈਆ ਵਧਾ ਦੂੰਗੀ।
ਚੱਲ ਕੋਈ ਨਾ ਭਾਈ ਫਿਰ। ਨਹੀਂ ਹੁਣ ਆਏ ਆਦੀ ਸੀ ਮੇਰੇ ਵਾਲਾ ਗਲ ਪੈਂਦੀ ਸੀ, ਆਦੀ ਤਾਈ ਮੈਨੂੰ ਦੇ ਦੇ ਆਦੀ ਪਾਥੀਆਂ, ਨਹੀਂ ਕਹਿੰਦੀ ਮੈਨੂੰ ਟੋਕਰਾ ਊਂ ਦੇ ਦੇ। ਫਿਰ ਮੈਂ ਤਾਂ ਤੇਰੇ ਕੋਲੇ ਭੇਜੀ ਹੈਗੀ, ਜੇ ਸੌਦਾ ਬਣਦਾ ਤਾਂ ਉਹਨੂੰ ਭਾਈ ਦੇ ਦੇ ਤੂੰ ਪਾਥੀਆਂ।
ਦੇਖ ਤਾਈ ਤੂੰ ਦੇਖ ਲੈ ਸੌਦਾ ਰਲਾ ਕੇ, ਜੇ ਤਾਂ ਭਈ 5 ਰੁਪਈਏ ਪਾਥੀ ਲੈਂਦੀ ਐ ਫਿਰ ਤਾਂ ਮੈਂ ਦੇ ਦੂੰਗੀ, 3 ਰੁਪਈਆਂ ਚ ਤਾਂ ਭਾਈ ਮੈਨੂੰ ਪੜਤਾ ਨਹੀਂ ਪੈਂਦਾ।
ਫਿਰ ਮੈਂ 5 ਰੁਪਈਏ ਭਾਈ ਉਹਨੂੰ ਕਹਿਣੀ ਆ ਵੀ ਜੇ ਤਾਂ ਭਾਈ ਦੇਖ ਤੈਨੂੰ 5 ਰੁਪਈਏ ਗੱਲ ਫਿੱਟ ਪੈਂਦੀ ਐ ਤਾਂ ਚੱਲ ਭਾਈ ਮੈਂ ਤੈਨੂੰ ਦਵਾ ਲੈਣੀ।
ਹਾਂ ਨਾ ਤੂੰ ਉਹਨੂੰ ਦੱਸਣਾ ਸੀ ਭਾਈ ਵੀ ਕਮਿਸ਼ਨ ਮੈਂ ਵੀ ਲੈਣੀ ਆ ਵਿੱਚੋਂ 2 ਰੁਪਈਏ।
ਨਹੀਂ ਫਿਰ ਆਏ ਆਖੂਗੀ ਵੀ ਵਿੱਚੋਂ ਆਪ ਉਹ ਕਮਾਉਂਦੀ ਆ, ਫਿਰ ਮੈਂ ਆਏ ਹੁਣ ਕਿੱਥੋਂ ਦੱਸਾਂ।
ਆਹੋ ਆਪਦੀ ਗੱਲ ਤਾਂ ਤੂੰ ਲੁਕੋ ਗਈ ਫਿਰ।
ਹੋਰ ਫਿਰ ਅਗਲਾ ਆਖੂਗੀ ਉਹ ਵੀ ਲੈ ਤੂੰ ਵੀ ਵਿੱਚੋਂ ਹੁਣ ਆਪਦਾ ਵੀ ਵਿੱਚੋਂ ਮੰਗਦੀ ਹੈਂਗੀ ਵੀ ਲੈ।
ਹਾਂ, ਤੇ ਫਿਰ ਹੁਣ ਉਹ ਤਾਂ ਕਹੇ ਭਾਈ ਹੁਣ ਅਗਲੇ ਦਾ ਚੱਲਦਾ ਹੀ ਆ, ਉਹ ਤਾਂ ਹੁਣ ਗਾਹਾਂ ਦੀ ਗਾਹਾਂ ਫੇਰ ਹੀ ਚੱਲਦਾ। ਹੁਣ ਮੈਂ ਕਿਹੜਾ ਤਾਈ ਕਿਸੇ ਦੇ ਪਿੰਡ 'ਚ ਜਾਨੀ ਆ, ਤੂੰ ਤਾਂ ਸਾਰੇ ਪਿੰਡ 'ਚ ਜਾਨੀ ਆ, ਤੂੰ ਤਾਂ ਸਭ ਨੂੰ ਜਾਣਦੀ ਆ। ਗਾਹਕ ਤੂੰ ਲਿਆਉਣੀ ਐ, ਪਾਥੀਆਂ ਮੈਂ ਵੇਚਦਾ ਨਹੀਂ ਆ।
ਹਾਂ ਬੇ ਤਾਂ ਦਿੰਦੀ ਆ ਭਾਈ, ਹੁਣ ਦੇਖ ਆਪਾਂ ਵਿਹੜੇ 'ਚ ਵਗ ਜਾਈਏ ਤੇ ਕਿੰਨੀਆਂ ਦੇਖ ਮੰਗਦੀਆਂ ਨੇ ਪਾਥੀਆਂ, ਦੇਸਾਂ ਦੀਆਂ ਮੰਗਦੀਆਂ, ਸੀਲਾ ਮੰਗਦੀ ਹੁੰਦੀ ਹੈ ਲੋਹੜੀ ਨੂੰ।
ਹਾਂ, ਚੱਲ ਕੋਈ ਨਹੀਂ, ਐ ਕਰੀ ਸੀਲਾ ਨੂੰ ਪੁੱਛਿਆ ਹੀ, ਸੀਲਾ ਨੂੰ ਐ ਕਹਦੀ ਲੋਹੜੀ ਵਾਲੇ ਦਿਨ ਦੇਵਾਂਗੇ ਪਾਥੀ, ਦੇਵਾਂਗੇ 8 ਰੁਪਏ ਹੀ।
ਚੱਲ ਚੰਗਾ ਫੇਰ ਕੋਈ ਨਾ, ਮੈਂ ਉਹਦੇ ਕੋਲੇ ਵੀ ਜਾ ਕੇ।
ਹਾਂ, ਤੇ ਮੈਂ ਤੈਨੂੰ 3 ਰੁਪਏ ਦੇ ਦੂੰਗੀ।
ਚੰਗਾ ਚੱਲ ਕੋਈ
ਕਰਿਆ ਯਾਰ ਸੀਲਾ ਨਾਲ ਗੱਲ। ਰਾਜਵੀਰ ਨੂੰ ਫਿਰ ਦਵਾਈ ਨਾ, ਤੂੰ ਕਾਹਨੂੰ ਵਿੱਚ ਚੜਦੀ ਐ?
ਨਹੀਂ, ਚੱਲ ਕੋਈ ਨਾ, ਤੇਰਾ ਤਾਂ ਮੈਂ ਹੁਣ ਰਾਜਵੀਰ ਨਾਲ ਹੀ ਕਰਦੀ ਆ ਹਿਸਾਬ ਕਿਤਾਬ।
ਉਹ ਤਾਂ ਮੁੜ ਗਈ ਤਾਈ ਦੇਖ ਕੇ, ਉਹਦੇ ਤਾਂ ਫਿੱਟ ਨਹੀਂ ਆਈਆਂ ਪਾਥੀਆਂ।
ਚੱਲ ਕੋਈ ਨਾ, ਫਿਰ ਮੈਂ ਦੇਖਦੀ ਆ, ਨਾਲੇ ਮੈਂ ਸੀਲਾ ਕੋਲੇ ਜਾ ਕੇ ਆਊਂ।
ਤੂੰ ਐ ਕਰ ਹੁਣ, ਜੇ ਲੱਗਦੇ ਹੱਥ ਜਿਵੇਂ ਕਹਿੰਦੇ ਹੁੰਦੇ ਆ, ਭੱਜ ਕੇ ਤੂੰ ਸੀਲਾਂ ਕੋਲੇ ਜਾਇਆ, ਜੇ ਕਿਤੇ ਆਪਣੀਆਂ ਉਹਨੇ ਲੈ ਲਈਆਂ ਨਾ ਪਾਥੀਆਂ ਤੇ ਨਾ ਵਧੀਆ ਤੇਰੇ 2 ਰੁਪਏ ਬਣ ਜਾਣਗੇ।
ਚੱਲ ਕੋਈ ਨਾ, ਫਿਰ ਮੈਂ ਜਾ ਕੇ ਆਉਣੀ ਆ ਸੀਲਾ ਕੋਲੇ, ਮੈਂ ਹੁਣੀ ਜਾ ਕੇ ਆਉਣੀ ਆ, ਮੈਂ ਘਰੇ ਵੀ ਨਹੀਂ ਜਾਂਦੀ।
ਜਾ ਜਾਇਆ। ਚੰਗਾ ਚੰਗਾ, ਨਾ ਵਗ ਜਾ ਤਾਈ। ਤਾਈ ਉਦੋਂ ਆਪਦੇ 3 ਰੁਪਈਆਂ ਨੂੰ ਫਿਰਦੀ ਹੈਗੀ, ਇਹਨੂੰ ਐ ਵੀ ਪਹਿਲਾਂ ਮੈਨੂੰ 2 ਬਣਦੇ ਹੀ ਦੇਖ ਲਾ, ਆਪਦੀ ਤਾਂ ਲੁੱਕ ਰੱਖ ਲਈ। ਐ ਨਹੀਂ ਦੱਸਿਆ ਉਹਦੇ ਕੋਲੇ ਵੀ ਭਾਈ 2 ਰੁਪਏ ਮੇਰੇ ਵੀ ਹੈ ਵਿੱਚ ਕਮਿਸ਼ਨ ਕਰਿਆ ਹੋਇਆ ਮੈਂ। ਕਹਿੰਦੀ ਮੈਂ ਆਪਦੇ ਤਾਂ ਲੁੱਕ ਰੱਖ ਲਈ, ਐ ਆਖੂਗੀ ਆਪ ਵਿੱਚੋਂ ਪੈਸੇ ਬਣਾਉਂਦੀ ਐ, ਤੇ ਉਹਨੂੰ ਐ ਨਹੀਂ ਪਤਾ ਐ ਕਹਤਾ ਹੋਵੇ ਇਹਨੇ ਵੀ 3 ਰੁਪਏ ਪਾਥੀ ਲੈ ਲਾ ਉਹ ਤੋਂ, ਮੇਰਾ ਅੱਗੇ ਮੈਨੂੰ ਤਾਂ 2 ਬਣ ਹੀ ਜਾਣੇ ਆ, ਕੋਈ ਨਹੀਂ ਦਿੰਨੀ ਆ ਮੈਂ ਪਾਥੀਆਂ ਨੂੰ।
ਮੈਂ ਤਾਂ ਸਾਰੇ ਪਿੰਡ 'ਚ ਗੇੜੇ ਦੇ ਆਈ, ਕਿਸੇ ਤੋਂ ਪਰਤਿਆਈ ਪਾਥੀ ਨਹੀਂ ਮਿਲੀ। ਜੇ ਕਿਸੇ ਦੇ ਹੈਗੀਆਂ ਨੇ ਤਾਂ ਉਹ ਮਹਿੰਗੀਆਂ ਵਾਲੀਆਂ ਲਾਉਂਦੀਆਂ ਨੇ।
ਕੀ ਕਹਿੰਦੀ ਆਉਣੀ ਆ ਕੁੜੇ ਰਾਜਵੀਰ?
ਤਾਈ ਉਹੀ ਰੋਣੇ ਰੋਨੀ ਆ ਜਿਹੜੇ ਤੈਨੂੰ ਤੜਕੇ ਦੱਸ ਕੇ ਆਈ ਸੀ।
ਰੋਣੇ ਤਾਂ ਭਾਈ ਫਿਰ ਮੈਂ ਤੈਨੂੰ ਹੁਣ ਆਖਿਆ ਤਾਂ ਹੈਗਾ ਗਾ ਵੀ ਭਾਈ ਉਹਦੇ ਕੋਲੇ ਪਾਥੀਆਂ ਹੈਗੀਆਂ ਨੇ ਹਰਪ੍ਰੀਤ ਕੋਲੇ।
ਇੱਕ ਤਾਂ ਤਾਈ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਅੱਜ ਅੱਜ ਹੀ ਮੇਰੇ ਕੋਲੇ ਟਾਈਮ ਸੀਗਾ। ਮੈਂ ਤਾਂ ਨਾ ਸਾਰੇ ਪਿੰਡ 'ਚ ਗੇੜੇ ਦੇ ਤੇ ਕਿਸੇ ਤੋਂ ਪਾਥੀਆਂ ਨਹੀਂ ਮਿਲੀਆਂ ਮੈਨੂੰ ਤਾਂ।
ਭਾਈ ਹੁਣ ਮੈਂ ਤਾਂ ਆਪ ਜਾ ਕੇ ਆਈ ਆਂ, ਉਹ ਤਾਂ ਕਹਿੰਦੀ ਮੈਂ ਤਾਂ ਭਾਈ 5 ਰੁਪਈਏ ਪਾਥੀ ਦੇਊਂਗੀ।
ਦੇਖ ਲੈ ਤਾਈ, ਉਹਨੂੰ ਕਹਿ ਦੇ ਮਾੜਾ ਮੋਟਾ ਰੇਟ ਘਟਾ ਦੂਗੀ। ਪੰਜ ਵਾਲੀ ਤਾਂ ਪਾਥੀ ਨਹੀਂ ਹੈਗੀ, ਛੋਟੀਆਂ ਛੋਟੀਆਂ ਪਾਥੀਆਂ ਨੇ ਜਮੀ।
ਛੋਟੀਆਂ ਤਾਂ ਹੈਗੀਆਂ ਭਾਈ, ਤੇ 5 ਤੋਂ ਫਿਰ ਹੁਣ ਉਹ ਬਸ ਉਹ ਬਾਗੀ ਸੀ 3 ਤੇ, ਆਦੀ ਚੱਲ 3 ਰੁਪਈਏ ਪਾਥੀ ਦੇ ਦੂੰਗੀ।
3 ਰੁਪਏ ਦੇ ਦੂੰਗੀ?
ਹਾਂ
ਤਾਈ ਫੇਰ ਤਾਂ ਮੈਨੂੰ ਦਵਾ ਦੇ ਤਿੰਨ ਦਾ, ਤਾਂ ਮੈਂ ਉਹਨੂੰ ਕਹਿ ਕੇ ਆਈ ਸੀਗੀ ਵੀ 3 ਰੁਪਏ ਲਾ ਦੇ।
ਚੱਲ ਕੋਈ ਨਾ, ਫਿਰ ਤੂੰ ਬੜੀਆ ਐ ਕਰ, ਮੈਂ ਤਾਂ ਤੈਨੂੰ ਐ ਕਹਿਣੀ ਹੈਗੀ ਵੀ ਮੈਂ ਤਾਂ ਨਾ ਭਾਵੇਂ ਕੁਛ ਹੀ ਹੋ ਜੇ ਕਰਨਾ ਪਾਈ ਜੇ, ਆਪਾਂ ਚੋਰੀਆਂ ਨਾ, ਮੈਂ ਤੈਨੂੰ ਪਾਥੀਆਂ ਚਕਾ ਦਿੰਨੀ ਆ ਟੋਕਰਾ ਭਰ ਕੇ, ਉਹੀ 3 ਰੁਪਈਏ ਤੂੰ ਮੈਨੂੰ ਦੇ ਦੀ।
ਅੱਛਾ, ਨਾ ਨਾ ਤਾਈ, ਚੋਰੀਆਂ ਚੂਰੀਆਂ ਨਹੀਂ ਮੈਂ ਚੱਕਦੀ ਹੈਗੀ। ਜਦੋਂ ਪੈਸੇ ਦੇਣੇ ਆ, ਫਿਰ ਚੋਰੀ ਕਾਹਦੀ? ਏਦੂ ਨਾਲ ਤਾਂ ਅਗਲੇ ਨੂੰ ਰੁਪਈਆ ਵੱਧ ਦਿੱਤਾ ਹੀ ਚੰਗਾ, ਬੇਇੱਜ਼ਤੀ ਤਾਂ ਨਹੀਂ ਕਰਾਉਣੀ।
ਬੇਇੱਜ਼ਤੀ ਕਾਹਦੀ ਹੈਗੀ ਫੜ ਕੇ ਕਿਤੇ ਤੈਨੂੰ ਮੈਂ ਚਕਾਉਣੀ ਹੈਗੀ, ਉਹੀ ਜੋ 3 ਰੁਪਈਏ ਮੈਨੂੰ ਦੇ ਦੀ।
ਫਿਰ ਐਂ ਕਰੀ ਤਾਈ, ਮੇਰੀ ਗੱਲ ਸੁਣ, ਮੈਂ ਨਾ ਉਰਾਂ ਖੜ ਜੂੰਗੀ, ਪਾਥੀਆਂ ਦਾ ਟੋਕਰਾ ਮੈਨੂੰ ਤੂੰ ਭਰ ਕੇ ਲਿਆ ਦੀ, ਮੈਂ ਨਹੀਂ ਗਾਹਾਂ ਜਾਂਦੀ।
ਲੈ ਕੇ ਤੂੰ ਭਰ ਕੇ ਲਿਆ ਦੀ, ਕਿਤੇ ਮੈਂ ਤੇਰੇ ਨਾਲ ਗਈ, ਤੂੰ ਟੋਕਰਾ ਭਰ ਲਈ ਤੇ ਤੈਂ ਕੀ ਲੈਣਾਗਾ?
ਤੇ ਜੇ ਹਰਪ੍ਰੀਤ ਪੁੱਛਣ ਲੱਗੀ ਫੇਰ?
ਹਰ ਆਉਂਦੀ ਨੀ ਹਰਪ੍ਰੀਤ ਨੂੰ ਬੜਾ ਪਤਾ ਲੱਗੂਗਾ ਕਿਤੇ, ਫਿਰ ਉਹ ਨਹੀਂ ਮੰਨਦੀ ਫਿਰ।
ਚੱਲ ਐਂ ਕਰੀ, ਮੇਰੀ ਗੱਲ ਸੁਣ, ਜੇ ਕੱਲ ਨੂੰ ਕਿਸੇ ਪਾਸੇ ਗਈ ਉਹ ਤਾਂ ਮੈਂ ਫੇਰ ਟੋਕਰਾ ਲੈ ਕੇ ਆ ਜਾਊਂਗੀ, ਤੂੰ ਮੈਨੂੰ ਮਾੜਾ ਜਿਹਾ ਸੁਨੇਹਾ ਲਾ ਦੀ।
ਤੂੰ ਟੋਕਰਾ ਲਿਆ, ਮੈਂ ਤੈਨੂੰ ਹੁਣੀ ਭਰਾਉਂਗੀ। ਆ ਜਾ ਲਿਆ ਚੱਕ ਕੇ ਟੋਕਰਾ।
ਹੁਣੇ ਤਾਈ?
ਹਾਂ ਮੈਂ ਤੈਨੂੰ ਹੁਣੀ ਭਰਾ ਦੂੰਗੀ, ਤੂੰ ਟੋਕਰਾ ਲਿਆ ਤੇ ਉਹੀ 3 ਰੁਪਈਏ ਤੂੰ ਮੈਨੂੰ ਦੇ ਦੀ।
ਮੈਥੋਂ ਤਾਂ 3 ਰੁਪਏ ਭਾਵੇਂ ਹੁਣ ਫੜ ਲਾ, ਮੈਂ ਤਾਂ ਪੈਸੇ ਨਾਲ ਹੀ ਚੱਕ ਲਿਆਉਂਗੀ। ਪਾਥੀਆਂ ਦੱਸ ਕਿੰਨੀਆਂ ਕੁ ਨੇ?
ਚੱਲ ਕੋਈ ਨਾ ਫਿਰ ਚੱਕ ਲਈ, ਚੱਲ ਕੋਈ ਨਾ ਚੱਕ ਲਿਆ ਤੇ ਆ ਜਾ, ਮੈਂ ਤੈਨੂੰ ਟੋਕਰਾ ਭਰਾਵਾਂ ਪਾਥੀਆਂ ਦਾ।
300 ਰੁਪਏ ਚੱਕ ਲਿਆਵਾਂ? ਠੀਕ ਆ ਤਾਈ, ਤੂੰ ਚੱਲ ਫਿਰ ਮੈਂ ਆ ਗਈ।
ਆਹੋ।
ਚੱਲ ਮੇਰਾ ਤਾਂ ਬਣਿਆ ਕੰਮ, ਹੁਣ ਇਹਨੂੰ ਚੋਰੀਆਂ ਪਾਥੀਆਂ ਚਕਾ ਦੂੰਗੀ, ਭਾਵੇਂ ਦੋ ਟੋਕਰੇ ਭਰ ਲਏ, ਭਾਵੇਂ ਇੱਕ ਇੱਕ ਭਰ ਲਏ, ਤੇ ਮੈਂ ਤਾਂ ਗਿਣ ਕੇ ਕਦੋਂ ਭਰ ਲਈ ਟੋਕਰੇ ਤੇ ਇਹਦੇ ਘਰੇ ਆ ਕੇ ਗਿਣ ਲੂੰਗੀ। ਗਿਣ ਕੇ ਟੋਕਰੇ ਉਹਨੇ ਮੈਂ ਤਾਂ 3 ਰੁਪਈਏ ਪਾਥੀ ਦੇ ਆਪ ਲੈ ਲੂੰਗੀ। ਕਦੋਂ ਹਰਪ੍ਰੀਤ ਭਾਈ ਨਹੀਂ ਤੋੜਦੀ, ਹੁਣ ਮੈਂ ਕੀ ਕਰਾਂ? ਨਿੱਕੀਆਂ ਨਿੱਕੀਆਂ ਪਾਥੀਆਂ ਨੇ, 3 ਰੁਪਈਏ ਮੰਗੀ ਖੜੀ ਹੈਗੀ। ਉਹਨੂੰ ਵੀ ਆਏ ਆ ਵੀ 2 ਰੁਪਈਏ ਤਾਈ ਲੈ ਜਾਂਦੀ ਆ, ਵੀ ਮੇਰੇ ਕੋਲ ਤਾਂ 1 ਰੁਪਈਏ ਹੀ ਰਹਿ ਜੂ, ਤਾਂ ਵੀ ਉਹ ਵੀ ਬਾਹਲਾ ਮਹਿੰਗਾ ਕੁਛ ਤਾਂ ਵੀ ਬੋਲਦੀ ਆ। ਚੱਲ ਕੋਈ ਨਾ, ਮੈਂ ਦੇਖਦੀ ਆ ਵੀ ਕਿਤੇ ਘਰੇ ਤਾਂ ਨਹੀਂ। ਉਹਨੂੰ ਤਾਂ ਮੈਂ ਆਖਿਆ ਹੀ, ਮੈਂ ਕਿਹਾ ਤੂੰ ਆ ਜਾ ਟੋਕਰਾ ਚੱਕ ਲਿਆ। ਹੈ ਹੀ ਨਹੀਂ ਘਰੇ ਹਰਪ੍ਰੀਤ। ਚੱਲ ਗਈ ਹੈ ਟੋਕਰਾ ਚੱਕਣ, ਮੈਂ ਤਾਂ ਹੁਣ ਭਰਾ ਦੂੰ, ਉਹਨੂੰ ਬੜਾ ਪਤਾ ਲੱਗੂਗਾ। ਸਾਹਮਣੇ ਹੀ ਪਈਆਂ ਨੇ ਉਹ ਚ ਦੇਖ ਸਟੋਰ ਜੇ ਚ, ਹੁਣ ਲੈ ਜਾਂਗੇ ਭਰ ਕੇ ਅਸੀਂ ਤਾਂ ਕਰਕੇ ਚੋਰੀ ਮੌਜਾਂ ਨਾਲ ਸੁੱਕੀਆਂ ਸੁੱਕੀਆਂ ਪਾਥੀਆਂ ਦੀ। ਆਉਂਦੇ ਚੱਲ ਰਾਜਵੀਰ ਨੂੰ।
ਦੋ ਤਿੰਨ ਗੇੜੇ ਤਾਂ ਲੈ ਗਏ, ਆਹੀ ਲਾਸਟ ਹੀ ਗੇੜਾ ਰਹਿ ਗਿਆ। ਮੈਨੂੰ ਤਾਂ ਡਰ ਲੱਗਦਾ ਕਿਤੇ ਹਰਪ੍ਰੀਤ ਵੀ ਨਾ ਆ ਜੇ। ਉਹੀ ਗੱਲ, ਨਾਲੇ ਤਾਂ ਪੈਸੇ ਦੇਣੇ ਆ, ਨਾਲੇ ਤਾਈ ਨੇ ਚੋਰੀ ਕਰਵਾਤੀ। ਚੱਲ ਆਪਾਂ ਨੂੰ ਕੀ ਆ, ਮੈਂ ਤਾਂ ਕਹਿ ਦੂੰਗੀ ਵੀ ਭਾਈ ਮੈਨੂੰ ਤਾਂ ਮੁੱਲ ਦਿੱਤੀਆਂ ਨੇ ਤਾਈ ਨੇ, ਆਪੇ ਕਰਦੀ ਫਿਰੂ ਹਿਸਾਬ ਕਿਤਾਬ। ਤਾਈ ਕੱਢ ਲਈਆਂ ਕਹਿ ਕਰਾਈਆਂ?
ਆ ਜਾ ਭਾਈ ਆ ਜਾ, ਆ ਗਿਣੀਆਂ ਭਾਈ।
ਤਾਈ ਮੈਨੂੰ ਤਾਂ ਡਰ ਲੱਗਦਾ ਕਿਤੇ ਹਰਪ੍ਰੀਤ ਨਾ ਆ ਜੇ।
ਕੋਈ ਨਾ, ਉਹ ਤਾਂ ਨੀਰਾ ਪਾਈ ਜਾਂਦੀ ਆ, ਬਾਹਲਾ ਟਾਈਮ ਲਾ ਕੇ ਆਉਂਦੀ ਹੁੰਦੀ। ਉਹ ਤਾਂ ਗੋਹਾ ਗਾਹ ਸਿੱਟ ਕੇ ਨਾ ਉਧਰਲੇ ਪਾਸੇ ਜਾਂਦੀ ਹੁੰਦੀ ਆ ਗੋਹਾ ਸਿੱਟਣ।
ਅੱਛਾ ਤਾਈ, ਮੈਂ ਤੈਨੂੰ ਐਂ ਕਹਿੰਦੀ ਸੀ, 82 ਪਾਥੀਆਂ ਬਾਗੀਆਂ ਮੈਂ ਗਿਣ ਕੇ ਆਈ ਆਂ।
ਤੇ ਮੈਂ ਵੀ ਗਿਣੀਆਂ ਨੇ ਭਾਈ, ਤੇ 18 ਆ ਨੇ।
ਅੱਛਾ, ਇਹ 18 ਨੇ ਤਾਈ?
ਹਾਂ, ਇਹ 18 ਨੇ ਭਾਈ।
ਪਾ ਦੇ ਤਾਈ, ਜਰਕਦੇ ਨੇ ਫਿਰ ਮਿੰਟ ਮਾਰਦਾ ਵਾਦਾ ਵਾ।
ਹਾਂ ਨਾ ਗਿਣਤੀਆਂ ਭਾਈ, ਤੇ 100 ਪਾਥੀ ਹੋ ਗਈ ਪੂਰੀ। ਚੰਗਾ
ਫਿਰ ਤੂੰ ਐਂ ਕਰੀ, ਤੂੰ ਘੰਟੇ ਕੁ ਤੱਕ ਆ ਜੀ ਤੇ ਮੈਥੋਂ ਪੈਸੇ ਫੜ ਲਈ ਜਾ ਕੇ।
ਚੰਗਾ ਭਾਈ,
ਹਾਂ, ਪਾ ਦੇ ਤਾਈ, ਜਰਕਦੇ ਨੇ।
ਲੈ ਭਾਈ ਲੈ, ਕਿਤੇ ਆ ਵੀ ਨਾ ਜਾਵੇ, ਉਹ ਤਾਂ ਹੁਣੀ ਗਈ ਆ ਹਜੇ।
ਮੈਂ ਨਿਗਾਹ ਰੱਖਦੀ ਆਂ ਤਾਈ, ਤੂੰ ਛੇਤੀ ਮਿੰਟ ਮਾਰ।
ਹਾਂ ਨਿਗਾਹ ਰੱਖ, ਕੋਈ ਨਾ ਭਾਈ। ਉਹਨੀ ਊਂ ਤਾਂ ਉਹ ਤਾਂ ਬਾਹਲਾ ਟਾਈਮ ਲਾ ਕੇ ਆਉਂਦੀ ਆ, ਐ ਨਹੀਂ ਪਤਾ ਉੱਥੇ ਕਿਸੇ ਕੋਲੇ ਡੱਡ ਭੈਣ ਕੋਲੇ ਖੜ ਜੇ ਸਹੇਲੀ।
ਪਾ ਦੇ, ਪਾ ਦੇ ਸਾਰੀਆਂ। ਤਾਈ ਜੇ ਵੱਧ ਹੈਗੀ ਆ ਤੇ ਇੱਕ ਅੱਧੀ ਵੱਧ ਪਾ ਦੇ।
ਨਹੀਂ ਹੁਣ ਤਾਂ ਥੋੜੀਆਂ ਰਹਿ ਗਈਆਂ ਰਾਜਵੀਰ, ਫਿਰ ਆਏ ਆਖੂਗੀ ਵੀ ਪਤਾ ਨਹੀਂ ਕਿੱਧਰ ਗਈਆਂ ਸਾਰੀਆਂ ਪਾਥੀਆਂ, ਫੇਰ ਪਤਾ ਲੱਗ ਜੂ ਉਹਨੂੰ।
ਪਾ ਦੇ ਤਾਈ, ਕੋਈ ਨੀ, ਦੋ ਚਾਰ ਪਾਥੀਆਂ ਫੇਰ ਕੀ ਹੁੰਦਾ ਹੈ?
ਨਹੀਂ ਫੇਰ ਪਤਾ ਲੱਗ ਜੂਗਾ।
ਲੈ ਤਾਈ ਪਾ ਚੰਗਾ, ਆਹਾ ਚਕਾ ਮੈਨੂੰ।
ਲੈ ਲੈ ਪਾ ਦਿੰਨੀ ਆ, ਫੇਰ ਡੱਕਦੇ ਨੇ ਕਿਤੇ ਪਤਾ ਨਾ ਲੱਗ ਜੇ। ਆਪਾਂ ਤਾਂ
ਨੀ ਪਾ ਦੇ, ਪਾ ਦੇ, ਕੋਈ ਨੀ, ਹੋਰ ਤੂੰ ਕਿਹੜਾ ਆਪਦੇ ਘਰੋਂ ਦੇਣੀਆਂ ਨੇ।
ਨਹੀਂ ਆਪਾਂ ਤਾਂ ਸਾਰੀਆਂ ਹੀ ਚੱਕ ਲਈਆਂ ਉਹਦੀਆਂ ਰਾਜਵੀਰ ਪਾਥੀਆਂ।
ਚੱਲ ਕੋਈ ਨੀ ਤਾਈ, ਮੈਂ ਤਾਂ ਤੈਨੂੰ ਪੈਸੇ ਦੇ ਦੂੰਗੀ, ਮੈਂ ਤਾਂ ਮੁੱਲ ਹੀ ਲੈਤੀਆਂ ਨੇ।
ਜੇ ਕੋਈ ਬੁੜੀ ਹੋਰ ਆ ਗਈ ਮੁੱਲ ਲੈਣ ਵਾਲੀ, ਉਦੋਂ ਪਤਾ ਲੱਗੂਗਾ ਉਹਨੂੰ।
ਨਾ ਚੱਲ ਕੋਈ ਨੀ, ਲੈ ਚਕਾ ਜਰਕਦੇ ਨੇ, ਮੈਂ ਤਾਂ ਜਾਨੀ ਆ, ਮੈਨੂੰ ਤਾਂ ਡਰ ਲੱਗੀ ਜਾਂਦਾ।
ਲੈ ਭਾਈ ਲੈ ਚੱਕ ਚੱਲ।
ਚੰਗਾ ਤਾਈ, ਆ ਜੀ ਘੰਟੇ ਕੁ ਤੱਕ, ਪੈਸੇ ਲੈ ਜੀ ਫੜ ਕੇ।
ਚੰਗਾ ਭਾਈ ਚੰਗਾ। ਚੱਲ ਮੈਂ ਤਾਂ ਕਿਹੜਾ 100 ਪਾਥੀ ਚਕਾਤੀ, ਹੁਣ ਕਿਤੇ ਆ ਵੀ ਨਾ ਜਾਵੇ। ਮੈਂ ਤਾਂ ਕਿਹੜਾ ਆਪ ਜੱਕਦੇ ਨੇ ਜਾਵਾਂ ਹੁਣ। ਤੇ ਚੱਲ ਵਧੀਆ, ਹੁਣ 100 ਪਾਥੀ ਦੇਤੀ ਰਾਜਵੀਰ ਨੂੰ ਤੇ 300 ਰੁਪਈਆ ਮੇਰਾ ਤਾਂ ਵਧੀਆ ਬਣ ਗਿਆ। ਊਂ ਰੁਪਈਆ ਨਹੀਂ ਕੱਢੀ, ਆਖਿਆ ਕੁੜੇ ਮੈਂ ਕਿਹਾ ਦੇ ਦੇ, ਜਮਾ ਨਹੀਂ ਮੰਨੀ ਤੇ ਹੁਣ ਚੋਰੀ ਕਰਕੇ ਲੈ ਗਈਆਂ। ਹੁਣ ਵੀ ਜਰੇਂਗੀ, ਬੜਾ ਪਤਾ ਲੱਗੂ ਵੀ ਕੌਣ ਲੈ ਗਿਆ।
ਲੈ ਰਾਜਵੀਰ ਵਧੀਆ ਆਪਣੇ ਪਾਥੀਆਂ ਲਈ ਆਈ। ਰਾਜਵੀਰ ਹਰਪ੍ਰੀਤ ਦਾ ਸੌਦਾ ਰਲ ਹੀ ਗਿਆ ਫਿਰ ਹੈ ਪਾਥੀਆਂ ਦਾ?
ਕਾਹਦਾ ਸੌਦਾ ਬਈ? ਨਾ ਨਾ, ਮੇਰਾ ਤਾਂ ਕੋਈ ਸੌਦਾ ਨਹੀਂ ਰਲਿਆ ਉਹਦੇ ਨਾਲ।
ਸਾਡੇ ਨੂੰ ਲਿਆਂਦੀਆਂ ਪਾਥੀਆਂ ਸਾਡੀਆਂ ਲੱਗਦੀਆਂ ਨੇ।
ਨਾ ਨਾ, ਤੁਹਾਡਾ ਕੀ ਨਾਂ ਲਿਖਿਆ ਪਾਥੀਆਂ ਤੇ? ਮੈਂ ਤਾਂ ਨਾ ਪਾਥੀਆਂ ਤਾਈ ਤੋਂ ਲੈ ਕੇ ਆਈ ਆ ਮੁੱਲ।
ਤਾਈ ਤੋਂ ਕੈ ਰੁਪਏ ਦਿੱਤੀ ਆ ਪਾਥੀ ਫਿਰ ਤਾਈ ਨੇ?
ਤੇ ਹੋਰ ਹੁਣ ਤਾਈ ਨੇ ਮੈਨੂੰ 3 ਰੁਪਏ ਪਾਥੀ ਲਾਈ ਆ।
ਲੈ ਸਾਡੇ ਦਾ 5-5 ਕਰੀ ਗਈ ਹੈ ਹਨਾ। 3 ਰੁਪਏ ਚੱਲ ਵਧੀਆ।
ਤੇ ਹੋਰ ਹਰਪ੍ਰੀਤ ਨੇ ਇੰਨੀਆਂ ਮਿੰਨਤਾਂ ਕਰੀਆਂ ਸੀ ਵੀ ਭਾਈ ਦੇ ਦੇ ਪਾਥੀਆਂ 3 ਦੇ ਹਿਸਾਬ ਨਾਲ, ਉਦੋਂ ਤਾਂ ਉਹ ਮੰਨੀ ਨਹੀਂ ਹੈਗੀ।
ਲੈ ਸਾਡੇ ਵਾਲੇ ਨੂੰ ਮੈਂ ਕਿਹਾ ਸੀ ਮੈਂ 3 ਰੁਪਈਆਂ ਨੂੰ ਦੇ ਦੀ, ਉਹ ਕਿਹੜਾ ਰੁਪਈਏ ਵੱਟਦੀ ਹੈਗੀ, ਐਵੇਂ ਉਹਨਾਂ ਨੂੰ ਖਰਾਬ ਕਰ ਲੂ ਉੱਥੇ ਪਈਆਂ ਨੂੰ।
ਹੋਰ ਭਾਈ ਤੁਸੀਂ ਤਾਂ ਬਿਜ਼ਨਸ ਚਲਾ ਰੱਖਿਆ, ਕਈ ਵਾਰੀ ਵਾਧਾ ਘਾਟਾ ਵੀ ਕਰਨਾ ਪੈ ਜਾਂਦਾ, ਇੰਨਾ ਰੁੱਖਾ ਨਹੀਂ ਹੋਈਦਾ ਹੁੰਦਾ ਬੰਦੇ ਨਾਲ।
ਉਹ ਰਾਜਵੀਰ ਮੇਰੀ ਮੰਨਦੀ ਨਹੀਂ ਹੈਗੀ ਹਰਪ੍ਰੀਤ। ਤਾਂ ਚੱਲ ਵਧੀਆ, ਤੈਨੂੰ ਤਾਂ ਫਿਰ ਵਧੀਆ 3 ਰੁਪਈਏ ਤਾਂ ਵਧੀਆ ਹੀ ਮਿਲ ਗਈਆਂ।
ਹਾਂ ਚੱਲ ਠੀਕ ਆ ਬਾਈ, ਚੰਗਾ ਮੈਂ ਤਾਂ ਜਾਨੀ ਆ ਹੁਣ। ਬੂ ਮੈਂ ਮਰ ਜਾ, ਕਿਤੇ ਇਹਨੂੰ ਪਤਾ ਵੀ ਨਾ ਲੱਗ ਜੇ। ਕਹਿੰਦਾ ਤਾਂ ਸੀਗਾ ਵੀ ਪਾਥੀਆਂ ਤਾਂ ਸਾਡੀਆਂ ਲੱਗਦੀਆਂ, ਉਹ ਤਾਂ ਬਾਬਾ ਮੈਂ ਰੁੱਖਾ ਬੋਲ ਪਈ ਤਾਂ ਕਰਕੇ ਚੁੱਪ ਜੇ ਕਰ ਗਿਆ, ਕਿਤੇ ਹੋਰ ਨਾ ਤਾਈ ਮੇਰੇ ਕਿਤੇ ਛਿੱਤਰ ਪਵਾ ਦੇ। ਚੱਲ ਮੈਂ ਤਾਂ ਕਹਿ ਦੂੰਗੀ ਜੇ ਗੱਲ ਹੋ ਵੀ ਗਈ ਵੀ ਮੈਂ ਤਾਂ ਭਾਈ ਮੁੱਲ ਲੈਤੀਆਂ ਨੇ, ਮੈਨੂੰ ਕੀ ਲੋੜ ਆ ਚੋਰੀਆਂ ਕਰਨ ਦੀ, ਮੈਂ ਤਾਂ ਪੈਸੇ ਦਿੱਤੇ ਨੇ ਪਾਥੀਆਂ ਦੇ।
ਓਹੋ, ਇੰਨੀ ਠੰਡ ਹੈ, ਲੈ ਮੂੰਹਾਂ ਮਰ ਜਾਈ ਨਹੀਂ ਵੀ ਚੁੱਲ੍ਹੇ 'ਚ ਕੋਈ ਆ ਜੇ ਅੱਗ ਉੱਗ ਮਚਾ ਲਾਂ, ਆ ਸੱਥਾਂ 'ਚ ਹੀ ਬੈਠਾ ਰਹਿੰਦਾ ਵੀ ਦੱਸ ਉਹੀ ਗੱਲ, ਚੁੱਲ੍ਹੇ 'ਚ ਤਾਂ ਅੱਗ ਮਚਾ ਲਾਂ, ਚਾਰ ਪਾਥੀਆਂ ਲਿਆ ਕੇ ਲਾਵਾਂ, ਬੱਠਲ ਲੈ ਕੇ ਮੈਂ ਆਉਂਦਾ। ਲੈ ਨਾ ਕਿੱਧਰੋਂ ਆਇਆ ਤੂੰ?
ਉਹ ਮੈਂ ਤਾਂ ਸੱਥ ਬੰਨੀਓ ਆਇਆ।
ਹਾਂ,
ਉਹ ਪਾਥੀਆਂ ਦੇਖ ਲੈ, ਤੂੰ ਤਾਂ ਨਹੀਂ ਵੇਚੀਆਂ, ਉਹ ਤਾਈ ਨੇ ਵੇਚਤੀਆਂ। 3 ਰੁਪਈਏ ਪਾਥੀ ਵੇਚਤੀ ਤਾਈ ਨੇ। ਰਾਜਵੀਰ ਟੋਕਰਾ ਭਰੀ ਜਾਂਦੀ ਸੀਗੀ।
ਲੈ ਫਿਰ ਤਾਈ ਨੇ ਵੇਚਤੀਆਂ, ਵੇਚ ਦੇ ਤਾਈ 3 ਰੁਪਏ। ਮੇਰੇ ਕੋਲੇ ਤਾਂ ਤਾਈ ਐਂ ਕਹਿੰਦੀ ਸੀ ਕਿ ਸਾਡੇ ਤਾਂ ਦਾਣੇ ਤੇ ਪਾਣੇ ਨੂੰ ਨਹੀਂ ਲੋਟ ਆਉਂਦੀਆਂ, ਪਸ਼ੂਆਂ ਦਾ ਕਰਕੇ ਮੈਂ ਤਾਂ ਦਾਣਾ ਧਰਦੀ ਆ।
ਉਹ ਤੈਨੂੰ ਤਾਂ 5-5 ਕਹੀ ਜਾਂਦੀ ਐ, ਆਪਦੀਆਂ 3 ਰੁਪਈਆਂ ਨੂੰ ਪਾਥੀ ਵੇਚੀ ਜਾਂਦੀ ਐ।
ਉਹ ਫੇਰ ਆਪਾਂ ਵੀ ਤਾਂ 3 ਰੁਪਏ ਵੇਚਦੇ ਆ ਪਾਥੀ, ਤਾਂ 2 ਰੁਪਏ ਤਾਈ ਲੈਂਦੀ ਆ ਵਿੱਚੋਂ।
ਉਹ 2 ਰੁਪਈਏ ਕਮਿਸ਼ਨ ਪਰੇ, ਤਾਈ ਤਾਂ ਤੂੰ ਪਰੇ ਛੱਡਦੀ, ਰਾਜਵੀਰ ਨਾਲ ਸਿੱਧੀ ਗੱਲ ਕਰ ਲੈਂਦੀ, ਪਾਥੀਆਂ ਦਾ ਵੇਚ ਦਿੰਦੀ, 3 ਰੁਪਈਏ ਪਾਥੀ ਦੇ ਵੱਟ ਲੈਂਦੀ ਉਹ ਤੋਂ।
ਲੈ ਕਮਲੀਆਂ ਗੱਲਾਂ ਕਰਦਾ ਆ। ਸਟੋਰ ਮੇਰਾ ਭਰਿਆ ਹੋਇਆ ਸੀ ਸਾਰਾ, ਤਾਈ ਨਹੀਂ ਵਿਕਿਆ।
ਉਹ ਕਰਾਏਂਗੀ ਕਿ ਤੋਂ ਆਹੀ ਸਿਆਲ ਦੇ ਦਿਨਾਂ ਚਾਰ, ਗਰਮੀ ਚ ਕੌਣ ਪਾਥੀਆਂ ਲਊਗਾ?
ਹਾਂ, ਮੈਂ ਤੈਨੂੰ ਦੱਸਾਂ ਰੁਪਈਏ ਨਾ, ਮੈਂ ਤੈਨੂੰ ਦੱਸਾਂ ਕਿੰਨੇ ਬਣ ਗਏ, 10,000 ਰੁਪਈਆ ਉਹ ਭੀ ਗੁੱਟੀ ਧਰੀ ਐਡੀ ਪਾਥੀਆਂ ਦੀ ਕੱਲੀਆਂ ਦੀ।
ਉਹ ਮੇਰੀ ਗੱਲ ਸੁਣ ਲੈ, ਸਿਆਲ ਸਿਆਲ ਚ ਹੀ ਵਿਕਣਗੀਆਂ, ਗਰਮੀ ਚ ਨਹੀਂ ਵਿਕਦੀਆਂ ਇਹ।
ਹਾਂ, ਤੇ ਇਹ ਤਾਂ ਨਾ ਇਹਨਾਂ ਦੀ ਤੂੰ ਟੈਨਸ਼ਨ ਨਾ ਲੈ ਮੇਰੀਆਂ ਪਾਥੀਆਂ ਦੀ, ਉਹ ਤਾਂ ਸਾਰੀਆਂ ਵੇਚਤੀਆਂ, ਤਾਂ ਥੋੜੀਆਂ ਜਿਹੀਆਂ ਪਾਥੀਆਂ ਹੀ ਰਹਿ ਗਈਆਂ। ਇਹ ਤਾਂ 150 ਜਾਂ 200 ਪਾਥੀ ਹੋਊਗੀ ਵੱਧ ਤੋਂ ਵੱਧ, ਉਹੀ ਰਹਿ ਗਈਆਂ। ਤੇ ਉਹ ਵੀ ਤਾਈ ਭੇਜੀ ਹੋਈ ਹੈ ਸ਼ੀਲਾ ਕੋਲੇ।
ਚੰਗਾ ਚੰਗਾ।
ਮੈਂ ਕਿਹਾ ਤੂੰ ਸ਼ੀਲਾ ਨਾਲ ਗੱਲ ਕਰਕੇ ਆ ਤੇ ਆਪਾਂ ਨਾ ਲੋਹੜੀ ਵਾਲੇ ਦਿਨ ਸ਼ੀਲਾ ਨੂੰ ਪਾਥੀਆਂ ਦੇ ਦਿਆਂਗੇ। 5 ਰੁਪਏ ਮੈਂ ਰੱਖ ਲੂੰਗੀ, 3 ਤਾਈ ਨੂੰ ਦੇ ਦੂੰ, 8 ਰੁਪਏ ਵੇਚਾਂਗੇ।
8 ਰੁਪਈਏ ਪਾਥੀ।
ਹਾਂ,
ਉਹ ਫੇਰ ਤਾਂ ਲੈ ਜਿਹੜੇ ਆਪਾਂ ਪਹਿਲਾਂ ਵੇਚਤੀਆਂ ਐਵੇਂ ਵੇਚਤੀਆਂ ਹਨਾ। ਉਹ ਲੈ ਸਟੋਰ ਤਾਂ ਤੂੰ ਖਾਲੀ ਕਰ ਲਿਆ, ਆਪਾਂ ਤਾਂ 8 ਰੁਪਈਏ ਦੇ ਹਿਸਾਬ ਨਾਲ ਤਾਂ ਬਾਹਲੇ ਰੁਪਈਏ ਵੱਟ ਲੈਂਦੇ ਆਪਾਂ।
ਆ ਬਾਹਰ ਕਿਹਨੇ ਖੋਲਿਆ?
ਬਾਹਰ ਖੋਲਿਆ
ਆ ਪਾਥੀਆਂ ਕਿਹਨੇ ਚੱਕੀਆਂ ਇੱਥੇ ਸਿੱਟੀਆਂ ਪਈਆਂ ਖਾਲੀ?
ਆ, ਸਟੋਰ ਤਾਂ ਖਾਲੀ ਕਰਿਆ ਪਿਆਗਾ, ਇਹਦਾ ਪਾਥੀ ਸਾਰੀਆਂ ਚਾਰ ਰਹਿ ਗਈਆਂ, ਆਹ ਦੇਖ ਲੈ ਭਾਂ ਦੀ।
ਬੂ ਮੈਂ ਮਰ ਜਾ, ਆ ਮੇਰੀਆਂ ਪਾਥੀਆਂ ਕੌਣ ਲੈ ਗਿਆ? ਆਹ ਦੇਖ।
ਉਹ ਪਾਥੀਆਂ ਦਾ ਫਿਰ ਮੇਰੀ ਗੱਲ ਸੁਣੋ, ਮੈਂ ਸਿਆਣ ਲਈਆਂ ਸੀਗੀਆਂ, ਰਾਜਵੀਰ ਹੀ ਲੈ ਗਈ ਫਿਰ ਪਾਥੀਆਂ ਤਾਂ ਆਪਣੀਆਂ।
ਨਾ ਚੋਰੀ ਕਰਕੇ ਲੈ ਗਈ?
ਚੋਰੀ ਕਰਕੇ ਲੈ ਗਿਆ, ਨਾ ਮੈਨੂੰ ਪੁੱਛਿਆ ਨਾ ਤੈਨੂੰ ਪੁੱਛਿਆ।
ਵੇ ਮੈਂ ਤਾਂ ਕਿਹੜੇ ਵੇਲੇ ਹੋ ਗਏ, ਜੇ ਤੂੰ ਘਰੇ ਬੜੇ ਫੇਰੀ ਐ। ਮੈਂ ਤਾਂ ਪਸ਼ੂਆਂ ਨੂੰ ਨੀਰਾ ਪਾਉਣ ਲੱਗੀ, ਮੈਨੂੰ ਤਾਂ ਘੰਟਾ ਲੱਗ ਗਿਆ। ਜੇ ਮੈਂ ਬਾਹਰ ਡਾ ਕੇ ਜਾਂਦੀ ਫਿਰ ਤੂੰ ਬਾਹਰ ਖੜਕਾਈ ਜਾਂਦਾ। ਬਾਹਰ ਖੁੱਲਾ ਛੱਡ ਗਈ ਮੈਂ।
ਤੂੰ ਐਂ ਕਰ, ਹੁਣ ਨਾ ਬਾਲੀਆਂ ਗੱਲਾਂ ਨਾ ਮਾਰ, ਕਿਤੇ ਚੱਕ ਕੇ ਅੰਦਰ ਪੇਟੀ ਜੀ ਨਾ ਧਰ ਲੈ ਨੂੰ।
ਹਾਂ।
ਆ ਜਾ।
ਚੱਲ ਰਾਜਵੀਰ ਕੇ ਘਰੇ ਚੱਲ।
ਪਾਥੀਆਂ ਸਿਆਣੀ, ਪਾਥੀਆਂ ਤਾਂ ਆਪਣੀਆਂ ਹੀ ਲੈ ਗਈ ਚੱਕ ਕੇ ਉਹ।
ਲੈ ਪਾਥੀ ਤਾਂ ਮੈਂ ਲੱਖ ਪਾਥੀ ਚੋਂ ਸਿਆਣ ਲੂੰਗੀ।
ਉਹ ਪਾਥੀਆਂ ਤਾਂ ਮੈਂ ਸਿਆਣ ਲਈਆਂ ਸੀ, ਤਾਂ ਹੀ ਤਾਂ ਮੈਂ ਕਿਹਾ ਸੀ ਮੈਂ ਸਾਡੀਆਂ ਪਾਥੀਆਂ ਲੱਗਦੀਆਂ। ਮੈਂ ਸੌਦਾ ਰਲ ਗਿਆ, ਕਹਿੰਦੀ ਨਾ ਨਾ ਕੋਈ ਸੌਦਾ ਸੁਦਾ ਨਹੀਂ ਰਲਿਆ।
ਚੱਲ ਚੱਲ ਘਰੇ ਚੱਲ।
ਮੈਂ ਤਾਂ ਤਾਈ ਤੋਂ ਲਈਆਂ।
ਨਹੀਂ, ਤਾਈ ਨੂੰ ਸੱਦ, ਮੈਂ ਲੈਣੀ ਤਾਈ ਨੂੰ ਬੋਲ ਮਾਰ ਕੇ।
ਉਹ ਛੇਤੀ ਕਰ, ਕਿਤੇ ਪਾਥੀਆਂ ਨੂੰ ਲੁਕੋ ਨਾ ਦੇਵੇ ਉਹ।
ਹਾਂ, ਐ ਕਿਵੇਂ ਲੁਕੋ ਦੂਗੀ? ਮੈਂ ਤਾਈ ਨੂੰ ਪੁੱਛਦੀ ਆ, ਤਾਈ ਤਾਂ ਕਹਿੰਦੀ ਮੈਂ ਵੇਚੀਆਂ ਪਾਥੀਆਂ, ਤਾਈ ਨੇ ਮੇਰੀਆਂ ਵੇਚਤੀਆਂ, ਮੈਨੂੰ ਪੁੱਛਿਆ ਨਾ ਦੱਸਿਆ। ਮੈਂ ਲਿਆਉਣੀ ਉਹਨੂੰ ਸੱਦ ਕੇ।